ਨੂੰ ਜਦੋਂ ਤੁਸੀਂ ਮੇਅਰ ਬਣਦੇ ਹੋ ਤੇ ਸਭ ਤੋਂ ਵੱਡੀ ਮੁਸ਼ਕਲ ਤੁਹਾਨੂੰ ਕਿਹੜੀ ਚੁਣੌਤੀਆਂ ਦਾ ਸਾਹਮਣਾ ਜਿਹੜਾ ਮੇਅਰ ਬਣਨ ਤੋਂ ਬਾਅਦ ਕਰਨਾ ਪਿਆ ਇਹ ਫਗਵਾੜੇ ਸ਼ਹਿਰ ਦੇ ਕੰਮ ਨੂੰ ਲੈ ਕੇ?
ਜਿਹੜੇ ਨਜਾਇਜ਼ ਕਬਜ਼ੇ ਸ਼ਹਿਰ ਦੇ ਵਿੱਚ ਬਹੁਤ ਭੀੜ ਭੜੱਕਾ ਵਾ, ਲੋਕਾਂ ਦੀ ਇਹ ਮੰਗ ਵੀ ਆ ਔਰ ਨਿੱਤ ਪ੍ਰਤੀ ਸਾਨੂੰ ਸ਼ਿਕਾਇਤਾਂ ਵੀ ਆਉਂਦੀਆਂ, ਲੇਕਿਨ ਉਹ ਵੀ ਅਸੀਂ ਕਹਿੰਦੇ ਵੀ ਲੋਕਾਂ ਨੂੰ ਦਿੱਕਤ ਵੀ ਨਾ ਕੋਈ ਆਵੇ, ਕਾਰੋਬਾਰ ਵੀ ਚੱਲਦੇ ਰਹਿਣ, ਸਾਫ਼ ਸਫਾਈ ਵੀ ਹੋਵੇ, ਆਮ ਪਬਲਿਕ ਨੂੰ ਲੰਘਣ ਲਈ ਕੋਈ ਦਿੱਕਤ ਨਾ ਹੋਵੇ।
ਪਿਛਲੇ 5 ਸਾਲ ਨੂੰ ਜੇ ਅਸੀਂ ਛੱਡ ਦਈਏ ਤੇ ਮੁਸ਼ਕਲਾਂ ਦਾ ਸਾਹਮਣਾ ਜ਼ਰੂਰ ਕਰਨਾ ਪਿਆ ਸ਼ਹਿਰ ਨੂੰ। ਇਸ ਵਾਰ ਉਹਦੇ ਲਈ ਤੁਸੀਂ ਕੀ ਵਿਉਂਤਬੰਦੀ ਬਣਾਈ?
ਟੈਂਡਰ ਲਾ ਰਹੇ ਆ ਯੈਲੋ ਲਾਈਨ ਦਾ, ਸ਼ੋਪਸ ਦੇ ਅੱਗੇ ਬਾਜ਼ਾਰਾਂ, ਮੇਨ ਮੁੱਖ ਬਾਜ਼ਾਰ ਜਿੱਥੇ ਜਿੱਥੇ ਜ਼ਿਆਦਾ ਰਸ਼ ਹੁੰਦਾ ਉੱਥੇ ਅਸੀਂ ਯੈਲੋ ਲਾਈਨ ਲਵਾ ਕੇ ਉਹਨਾਂ ਨੂੰ ਇਹ ਬੇਨਤੀ ਕਰਨੀ ਆ ਸ਼ੋਪਕੀਪਰਸ ਨੂੰ ਜਾਂ ਜੋ ਵੀ ਫੜੀਆਂ ਵਾਲੇ ਕੋਈ ਵੀ ਆ ਵੀ ਤੁਸੀਂ ਇਹਦੇ ਅੰਦਰ ਅੰਦਰ ਰਹਿਣਾ, ਬਾਹਰ ਨਹੀਂ ਆਉਣਾ, ਲੋਕਾਂ ਨੂੰ ਦਿੱਕਤ ਨਾ ਹੋਵੇ।
ਸ਼ਹਿਰ ਦੀਆਂ ਲਾਈਟਾਂ ਨੂੰ ਲੈ ਕੇ ਕੁਝ ਗੱਲਾਂ ਕੀਤੀਆਂ ਜਾਂਦੀਆਂ ਕਿ ਕੁਝ ਸ਼ਹਿਰ ਦੀਆਂ ਲਾਈਟਾਂ ਬੰਦ ਆ, ਨਵੇਂ ਟੈਂਡਰ ਪਾਸ ਕੀਤੇ ਜਾ ਰਹੇ, ਪਰ ਪਹਿਲੇ ਜਿਹੜੇ ਟੈਂਡਰ ਸੀਗੇ ਉਹ ਲਾਈਟਾਂ ਕਿੱਥੇ ਗਈਆਂ, ਉਹ ਲਾਈਟਾਂ ਨਹੀਂ ਆਈਆਂ, ਉਹ ਕਿੱਥੇ ਲੱਗੀਆਂ ਜੇ ਆਈਆਂ?
ਪਿਛਲਾ ਟੈਂਡਰ ਜਿਹੜਾ ਸੀ ਉਹ ਹੈਗੇ ਸੀ ਡਾਰਕ ਸਪੋਟ, ਜਿੱਥੇ ਜ਼ਿਆਦਾ ਹਨੇਰਾ ਸੀ ਉੱਥੇ ਦੇ ਸੀ, ਉੱਥੇ ਦੀਆਂ ਲਾਈਟਾਂ ਉਹ ਲੱਗੀ ਜਾਂਦੀਆਂ ਵਾ। 50 ਦੇ 50 ਵਾਰਡਾਂ ਜਿੱਥੇ ਜਿੱਥੇ ਡਾਰਕ, ਕਿਤੇ 10 ਲੱਗਣੀਆਂ, ਕਿਤੇ 15 ਲੱਗਣੀਆਂ, ਕਿਤੇ 20 ਲੱਗਣੀਆਂ, ਉਹ ਸਾਰਾ ਕੰਮ ਚਾਲੂ ਆ। ਬਾਕੀ ਪੀਲੇ ਬਲਬਾਂ ਦਾ ਜਿਹੜਾ ਠੇਕਾ ਸਾਡਾ ਉਹ ਦਸੰਬਰ 'ਚ ਖਤਮ ਹੋ ਗਿਆ।
ਹੁਸ਼ਿਆਰਪੁਰ ਰੋਡ ਦੇ ਉੱਪਰ ਇੱਕ ਵਾਸ਼ਰੂਮ ਦਾ ਮਾਮਲਾ ਜਿਹੜਾ ਵਿਰੋਧੀਆਂ ਦੇ ਵੱਲੋਂ ਵੀ ਬਹੁਤ ਚੱਕਿਆ ਜਾਂਦਾ, ਬਾਰ-ਬਾਰ ਤੁਸੀਂ ਸੋਸ਼ਲ ਮੀਡੀਆ ਤੇ ਵੀ ਦੇਖਦੇ ਹੋ, ਆਪਣੇ ਸੋਸ਼ਲ ਮੀਡੀਆ ਦੇ ਉੱਪਰ ਵੀ ਪਾਉਂਦੇ ਆ, ਅਖਬਾਰਾਂ ਦੇ ਵਿੱਚ ਵੀ ਉਹਦੇ ਬਾਰੇ ਬਿਆਨ ਲਗਾਏ ਜਾਂਦੇ ਆ, ਔਰ ਉਹ ਉਹਨਾਂ ਵੱਲੋਂ ਇਹ ਗੱਲਾਂ ਕਹੀਆਂ ਜਾ ਰਹੀਆਂ ਕਿ ਉੱਥੇ ਜਿਹੜੀ FIR ਕਰਵਾਈ ਗਈ ਉਹ ਅਨਨੋਨ ਬੰਦੇ ਤੇ ਕਰਾਂਤੀ। ਇਹ ਮਾਮਲਾ ਕੀ ਹੈ ਸਾਰਾ?
ਮੈਂ ਦੇਖਿਆ ਨਹੀਂ ਐਵੇਂ ਮੈਂ ਕਹਿ ਦਿੰਦਾ। ਤੇ ਮੈਂ ਇਹਨਾਂ ਨੂੰ ਹੁਣ ਕਿਹਾ ਵਾ ਵੀ ਆਹ ਜਿਹੜੇ ਵਾਸ਼ਰੂਮ ਆ ਉੱਥੇ ਬਣਾਉਣੇ ਆ, ਉਹਨਾਂ ਨੇ ਉੱਦਾਂ ਲਿਖਿਆ ਵਾ, ਮੈਨੂੰ ਜਿੱਦਾਂ ਪਤਾ ਲੱਗਾ ਵੀ ਆਪੋਜੀਟ ਸੁਧੀਰ ਸਵੀਟਸ ਦੇ ਸਾਹਮਣੇ ਬਣਾ ਦਿਓ, ਤਾਂ ਮੈਂ ਕਿਹਾ ਵੀ ਮੈਂ ਕਿਹਾ ਦੇਖ ਲਓ ਜਲਦੀ ਇਹਨੂੰ ਖਤਮ ਕਰੋ।
ਕੋਈ ਐਸਾ ਲੀਡਰ ਜਿਹਨੂੰ ਤੁਸੀਂ ਆਪਣਾ ਆਈਡਲ ਮੰਨਦੇ ਰਹੇ ਸਾਰੀ ਜ਼ਿੰਦਗੀ?
ਜਿਹੜਾ ਵਿਕਾਸ ਕਰਾਂਦਾ, ਵਧੀਆ ਕੰਮ ਕਰਾਂਦਾ, ਇਮਾਨਦਾਰੀ ਨਾਲ ਚੱਲਦਾ।
ਕੋਈ ਜੇ ਇੱਕ ਨਾਮ ਲੈਣਾ ਹੋਵੇ ਕਿਸੇ ਦਾ?
ਨਹੀਂ, ਨਾਮ ਉਹਦਾ ਹੁਣ ਕਿਹਦਾ ਲਈਏ, ਸਾਰੇ ਆਪਣੇ ਵਧੀਆ ਹੀ ਆ, ਇਮਾਨਦਾਰ।
ਜਿਨ੍ਹਾਂ ਨੂੰ ਦੇਖ ਕੇ ਤੁਹਾਡੇ ਮਨ ਦੇ ਵਿੱਚ ਇਹ ਆਇਆ ਸੀ ਕਿ ਮੈਂ ਯਾਰ ਲੀਡਰ ਬਣਨਾ।
ਨਹੀਂ, ਲੀਡਰ ਮੈਂ ਇੱਦਾਂ ਨਹੀਂ ਆਇਆ ਸੀ ਮੇਰਾ, ਮੈਂ ਤਾਂ ਉੱਦਾਂ ਹੀ ਬਸ ਮਨ 'ਚ ਆਇਆ ਵੀ ਚਲੋ।
ਨਮਸਕਾਰ, ਤੁਸੀਂ ਦੇਖ ਰਹੇ ਹੋ will TV, ਮੈਂ ਤੁਹਾਡੇ ਨਾਲ Naveen Kumar. ਅੱਜ ਸਾਡੇ ਨਾਲ ਉਹ ਸ਼ਖਸੀਅਤ ਮੌਜੂਦ ਹੈ ਜਿਹਦੇ ਨਾਲ ਗੱਲਬਾਤ ਕਰਾਂਗੇ ਸ਼ਹਿਰ ਫਗਵਾੜਾ ਨੂੰ ਲੈ ਕੇ। ਦਰਅਸਲ ਸਾਡੇ ਨਾਲ ਮੌਜੂਦ ਨੇ ਸ਼ਹਿਰ ਫਗਵਾੜਾ ਦੇ ਮੇਅਰ ਰਾਮਪਾਲ ਉੱਪਲ ਜੀ। ਇਹਨਾਂ ਤੋਂ ਜਾਣਾਂਗੇ ਕਿ ਸ਼ਹਿਰ ਫਗਵਾੜੇ ਦੇ ਵਿੱਚ ਇਸ ਟਾਈਮ ਕੰਮਾਂ ਨੂੰ ਲੈ ਕੇ ਇਹਨਾਂ ਦੀ ਕਿਸ ਤਰੀਕੇ ਦੀ ਗਤੀਵਿਧੀਆਂ ਚੱਲ ਰਹੀਆਂ ਨੇ, ਕੰਮ ਕਿਸ ਤਰੀਕੇ ਦੇ ਹੋ ਰਹੇ ਨੇ, ਕਿਉਂਕਿ ਲੰਬਾ ਸਮਾਂ ਬਿਨਾਂ ਮੇਅਰ ਤੋਂ ਸ਼ਹਿਰ ਫਗਵਾੜਾ ਰਿਹਾ ਹੈ ਔਰ ਜਦੋਂ ਮੇਅਰ ਬਣਦੇ ਨੇ ਇਹ ਤੇ ਬਹੁਤ ਸਾਰੀਆਂ ਉਮੀਦਾਂ ਸ਼ਹਿਰ ਵਾਸੀਆਂ ਨੂੰ ਇਹਨਾਂ ਤੋਂ ਹੋ ਗਈਆਂ ਸੀ ਕਿ ਹੁਣ ਸਾਡੇ ਰੁਕੇ ਹੋਏ ਕੰਮ ਜਿਹੜੇ ਕਈ ਸਾਲਾਂ ਦੇ ਰੁਕੇ ਹੋਏ ਸੀ ਉਹ ਪੂਰੇ ਹੋ ਜਾਣਗੇ। ਸੋ ਹੁਣ ਕਿਹੜੇ ਕੰਮ ਚੱਲ ਰਹੇ ਨੇ, ਕਿਹੜੇ ਕੰਮਾਂ ਦੇ ਉੱਪਰ ਇਹਨਾਂ ਦੇ ਆਉਣ ਵਾਲੇ ਟਾਈਮ ਦੇ ਉੱਤੇ ਨਜ਼ਰ ਰਹੇਗੀ ਔਰ ਫਗਵਾੜੇ ਸ਼ਹਿਰ ਦੀਆਂ ਕਿਹੜੀਆਂ ਮੁਸ਼ਕਲਾਂ ਨੇ, ਉਹਨਾਂ ਦੇ ਉੱਪਰ ਵੀ ਅੱਜ ਇਹਨਾਂ ਦੇ ਨਾਲ ਅਸੀਂ ਤਮਾਮ ਗੱਲਾਂ ਕਰਾਂਗੇ। ਸੋ ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ, ਰਾਮਪਾਲ ਉੱਪਲ ਜੀ।
ਨਵੀਨ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਔਰ BillTVUK ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜੋ ਕਿ ਸਾਡੇ 4-5 ਮਹੀਨਿਆਂ ਦੇ ਵਿੱਚ ਕੀਤੇ ਹੋਏ ਕੰਮ ਕਾਰਪੋਰੇਸ਼ਨ ਵੱਲੋਂ ਜਿਹੜੇ ਲੋਕਾਂ ਤੱਕ ਪਹੁੰਚਾਉਣ ਦਾ ਇਹ ਸਾਨੂੰ ਇਹ ਮੌਕਾ ਦਿੱਤਾ ਔਰ ਅਗਾਂਹ ਹੋਰ ਵੀ ਅੱਗੇ ਤੋਂ ਕਿਹੜੇ ਕਿਹੜੇ ਅਸੀਂ ਕੰਮ ਕਰਨੇ ਆ ਸ਼ਹਿਰ ਦੀ ਬਿਹਤਰੀ ਲਈ, ਸਾਫ਼ ਸਫਾਈ ਲਈ, ਉਹ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ, ਪੂਰੀ ਟੀਮ ਦਾ, ਨਵੀਨ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸਰ, ਸ਼ਹਿਰ ਨੇ ਬਹੁਤ ਲੰਬਾ ਸਮਾਂ ਇੰਤਜ਼ਾਰ ਕੀਤਾ ਮੇਅਰ ਦੇ ਲਈ ਔਰ ਹੁਣ ਤੁਹਾਡੇ ਮਾਈਂਡ ਦੇ ਵਿੱਚ ਏਜੰਡਾ ਕੀ ਹੈ ਸ਼ਹਿਰ ਨੂੰ ਲੈ ਕੇ ਕਿ ਕਿਹੜੇ ਕੰਮ ਆਪਾਂ ਪ੍ਰਾਇਓਰਟੀ ਦੇ ਉੱਪਰ ਕਰਨੇ ਨੇ?
ਪ੍ਰਾਇਓਰਟੀ ਤੇ ਪਹਿਲਾਂ ਤਾਂ ਸ਼ਹਿਰ ਦੀ ਸਾਫ਼ ਸਫਾਈ ਦਾ ਕੰਮ ਜਿਹੜਾ ਉਹ ਮੇਨ ਆ। ਉਹ ਤੋਂ ਬਾਅਦ ਜਿਹੜੇ ਨਜਾਇਜ਼ ਕਬਜ਼ੇ ਸ਼ਹਿਰ ਦੇ ਵਿੱਚ ਬਹੁਤ ਭੀੜ ਭੜੱਕਾ ਵਾ, ਲੋਕਾਂ ਦੀ ਇਹ ਮੰਗ ਵੀ ਆ ਔਰ ਨਿੱਤ ਪ੍ਰਤੀ ਸਾਨੂੰ ਸ਼ਿਕਾਇਤਾਂ ਵੀ ਆਉਂਦੀਆਂ, ਲੇਕਿਨ ਉਹ ਵੀ ਅਸੀਂ ਕਹਿੰਦੇ ਵੀ ਲੋਕਾਂ ਨੂੰ ਦਿੱਕਤ ਵੀ ਨਾ ਕੋਈ ਆਵੇ, ਕਾਰੋਬਾਰ ਵੀ ਚੱਲਦੇ ਰਹਿਣ ਅਤੇ ਸਾਫ਼ ਸਫਾਈ ਵੀ ਹੋਵੇ, ਆਮ ਪਬਲਿਕ ਨੂੰ ਲੰਘਣ ਲਈ ਕੋਈ ਦਿੱਕਤ ਨਾ ਹੋਵੇ। ਉਹ ਅਸੀਂ ਉਹ ਸਾਰਾ ਇਹ ਕਰ ਰਹੇ ਹਾਂ, ਜਿਹਦੇ ਵਿੱਚ ਆਪਾਂ ਇੱਕ ਟੈਂਡਰ ਲਾ ਰਹੇ ਹਾਂ ਯੈਲੋ ਲਾਈਨ ਦਾ।
ਓਕੇ।
ਸ਼ੋਪਸ ਦੇ ਅੱਗੇ ਬਾਜ਼ਾਰਾਂ, ਮੇਨ ਮੁੱਖ ਬਾਜ਼ਾਰ ਜਿੱਥੇ ਜਿੱਥੇ ਜ਼ਿਆਦਾ ਰਸ਼ ਹੁੰਦਾ, ਉੱਥੇ ਅਸੀਂ ਯੈਲੋ ਲਾਈਨ ਲਵਾ ਕੇ ਉਹਨਾਂ ਨੂੰ ਇਹ ਬੇਨਤੀ ਕਰਨੀ ਆ ਸ਼ੋਪਕੀਪਰਸ ਨੂੰ ਜਾਂ ਜੋ ਵੀ ਫੜੀਆਂ ਵਾਲੇ ਕੋਈ ਵੀ ਆ ਵੀ ਤੁਸੀਂ ਇਹਦੇ ਅੰਦਰ ਅੰਦਰ ਰਹਿਣਾ, ਬਾਹਰ ਨਹੀਂ ਆਉਣਾ, ਲੋਕਾਂ ਨੂੰ ਦਿੱਕਤ ਨਾ ਹੋਵੇ ਬਸ।
ਹਾਂ, ਤੇ ਮੇਰਾ ਇਹ ਸਵਾਲ ਵੀ ਆਉਣ ਵਾਲੇ ਟਾਈਮ 'ਚ ਆਉਣਾ ਸੀ, ਤੁਸੀਂ ਉਹਦਾ ਪਹਿਲਾਂ ਹੀ ਜਵਾਬ ਦੇ ਦਿੱਤਾ ਕਿ ਤੁਸੀਂ ਯੈਲੋ ਲਾਈਨ ਦਾ ਜ਼ਿਕਰ ਕਰ ਰਹੇ ਹੋ, ਪਰ ਸ਼ਹਿਰ ਦੇ ਬਹੁਤ ਸਾਰੇ ਲੋਕ ਇੱਦਾਂ ਕਹਿ ਰਹੇ ਕਿ 8-8 10-10 ਫੁੱਟ ਲੋਕ ਬਾਹਰ ਨੂੰ ਆ ਗਏ, ਸੜਕਾਂ ਭੀੜੀਆਂ ਹੋ ਗਈਆਂ, ਲੋਕਾਂ ਨੂੰ ਆਉਣ ਜਾਣ 'ਚ ਦਿੱਕਤ ਹੋ ਰਹੀ ਆ।
ਬਸ ਕਰ ਬਹੁਤ ਦਿੱਕਤ ਆ ਜੀ,
ਮਤਲਬ ਤੁਸੀਂ ਉਹਦੇ ਲਈ ਕੰਮ ਕਰ ਰਹੇ ਹੋ?
ਕਰ ਰਹੇ
ਕਿਉਂਕਿ ਜਦੋਂ ਵੀ ਪ੍ਰਸ਼ਾਸਨ ਦੇ ਵੱਲੋਂ ਜਾ ਕੇ ਉਹਨਾਂ ਦਾ ਬਾਹਰੋਂ ਸਮਾਨ ਚੁਕਾਇਆ ਜਾਂਦਾ, ਥੋੜ੍ਹੀ ਦੇਰ ਬਾਅਦ ਉਹ ਫਿਰ ਉੱਦਾਂ ਹੀ ਰੱਖ ਕੇ ਬੈਠ ਜਾਂਦੇ, ਸ਼ਾਇਦ ਤੁਸੀਂ ਵੀ ਜਾਣਦੇ ਹੋ।
ਬਹਿ ਜਾਂਦੇ, ਬਿਲਕੁਲ ਸਹੀ ਹੈ ਜੀ, ਇੱਦਾਂ ਹੀ ਆ। ਉਹ ਅਸੀਂ ਮੌਕਾ ਹੀ ਨਹੀਂ ਗਾਂਹ ਆਉਂਦੇ ਨਾ ਅਗਲੇ ਨੂੰ, ਜਿਹੜੇ ਦੁਕਾਨਦਾਰ ਹੈ ਨਾ, ਜਿੰਨੀਆਂ ਐਸੋਸੀਏਸ਼ਨ ਵਾਲਿਆਂ ਨੂੰ ਸਭ ਨੂੰ ਆਪਾਂ ਬੁਲਾਵਾਂਗੇ ਵੀ ਇੱਥੇ ਯੈਲੋ ਲਾਈਨ ਲਾ ਕੇ ਪਹਿਲਾਂ ਹੀ ਬੁਲਾ ਲੈਣਾ ਵਾ, ਉਹਨਾਂ ਨੂੰ ਇਹ ਰਿਕੁਐਸਟ ਕਰ ਦੇਣੀ ਆ ਵੀ ਇਹ ਕਰ ਲਓ।
ਹਾਂਜੀ,
ਉਹ ਤੋਂ ਬਾਅਦ ਫਿਰ ਨਾ ਉਹ ਹਟੂਗੇ ਤਾਂ ਫਿਰ ਤਾਂ ਸਖਤ ਕਾਰਵਾਈ ਕਰਨੀ ਪੈਣੀ ਆ ਲੋਕਾਂ ਦੇ ਦੇਖ ਕਰਕੇ, ਹਾਂ ਫਿਰ ਤਾਂ ਕਰਨੀ ਪੈਣੀ ਆ।
ਫਿਰ ਸਖਤ ਕਾਰਵਾਈ। ਅੱਛਾ, ਸ਼ਹਿਰ ਦੇ ਵਿਕਾਸ ਦੇ ਲਈ ਕਿਹੜੇ ਇਸ ਟਾਈਮ ਪ੍ਰੋਜੈਕਟ ਜਿਹੜੇ ਤੁਸੀਂ ਤੁਹਾਡੇ ਪਾਈਪਲਾਈਨ ਦੇ ਵਿੱਚ ਆ ਕਿ ਸ਼ਹਿਰ ਦੇ ਵਿਕਾਸ ਦੇ ਲਈ ਆਹ ਕੰਮ ਪ੍ਰਾਇਓਰਟੀ ਦੇ ਉੱਪਰ ਆਪਾਂ ਨੂੰ ਕਰਾਉਣੇ ਪੈਣਗੇ?
ਇੱਕ ਤਾਂ ਕੂੜੇ ਦਾ ਜਿਹੜਾ ਵਾ, ਜਿਹੜਾ ਇਹ ਡੰਪ ਕਾਫੀ ਜਦੋਂ ਦੇ ਅਸੀਂ ਹੈ ਨਾ ਕਾਰਪੋਰੇਸ਼ਨ ਬਣੀ ਆ, ਕਾਫੀ ਸੁਧਾਰ ਵੀ ਕੀਤਾ ਇਹਦੇ 'ਚ, ਕਿਉਂਕਿ ਉਹਦੇ ਵਿੱਚ ਇਹ ਆ ਵੀ ਡੰਪ ਅੱਗੇ ਸੰਡੇ ਨੂੰ ਕਲੀਅਰ ਨਹੀਂ ਹੁੰਦੇ ਸੀ, ਹੁਣ ਅਸੀਂ ਉਹ ਵੀ ਜਿਹੜੀ ਆ ਸੇਵਾ ਕਰਤੀ ਆ ਵੀ ਸੰਡੇ ਨੂੰ ਕਲੀਅਰ ਹੁੰਦੇ ਆ, ਸਵੇਰ ਨੂੰ ਸੋਮਵਾਰ ਨੂੰ ਮੰਡੇ ਨੂੰ ਨਹੀਂ ਤਾਂ 11 12 1 1 ਵੱਜ ਜਾਂਦਾ ਸੀ ਡੰਪ ਕਲੀਅਰ ਹੋਣ ਨੂੰ ਕੂੜੇ ਦੇ।
ਓਕੇ। ਹੂੰ
ਹੁਣ ਇਹ ਵੀ ਸਵੇਰ ਨੂੰ 9 ਵਜੇ 9:15 ਵਜੇ ਤਾਈਂ 9 ਵਜੇ ਤਾਈਂ ਕਲੀਅਰ ਹੁੰਦੇ ਆ ਸਾਰੇ ਡੰਪ। ਉਹ ਤੋਂ ਬਾਅਦ ਸੀਵਰੇਜ ਔਰ ਵਾਟਰ ਸਪਲਾਈ, ਉਹ ਅਸੀਂ ਜਿੱਥੇ ਨਹੀਂ ਸੀ ਪਈ ਉੱਥੇ ਵੀ ਪਾਈ ਜਾਂਦੇ ਵੀ ਚਲੋ 100% ਜਿੰਨੀ ਵੀ ਆ ਇਹ ਵੱਧ ਤੋਂ ਵੱਧ ਏਰੀਆ ਜਿਹੜੇ ਰਹਿੰਦੇ ਆ, ਕਾਫੀ ਸਾਲਾਂ ਤੋਂ ਪਿੱਛੇ ਨਵੀਆਂ ਕਲੋਨੀਆਂ ਜਿਹੜੀਆਂ ਬਣੀਆਂ ਸੀ ਉੱਥੇ ਹੈ ਨਹੀਂ ਸੀ, ਉਹ ਵੀ ਸਾਰਾ ਜਿਹੜਾ ਕਰ ਰਹੇ ਆ ਬਹੁਤ ਜ਼ੋਰ ਸ਼ੋਰ ਨਾਲ।
ਹੂੰ
ਕੱਲ੍ਹ ਵੀ ਇੱਕ ਕੀਤਾ ਵਾ ਇੱਥੇ ਸਟਾਰ ਸਿਟੀ ਕਲੋਨੀ ਆ FCI ਦੇ ਗੋਦਾਮਾਂ ਦੀ ਬੈਕ ਸਾਈਡ ਤੇ 1500 ਮੀਟਰ ਦਾ ਕੰਮ ਉੱਥੇ ਸ਼ੁਰੂ ਕਰਾਇਆ ਵਾਟਰ ਸਪਲਾਈ ਦਾ, ਫਿਰ ਨਾਲੇ ਸੀਵਰੇਜ ਦਾ ਕਰਾ ਦੇਣਾ ਤੇ ਉਸ ਤੋਂ ਬਾਅਦ ਸੜਕ ਬਣਾਵਾਂਗੇ।
ਓਕੇ। ਅੱਛਾ, ਜਦੋਂ ਤੁਸੀਂ ਮੇਅਰ ਬਣੇ ਬਹੁਤ ਚਾਅ ਹੁੰਦਾ, ਕਿਉਂਕਿ ਫਗਵਾੜੇ ਦੇ ਵਿੱਚ ਤੁਹਾਨੂੰ ਪਤਾ ਹੀ ਆ ਕਿਸ ਤਰੀਕੇ ਦਾ ਮਾਹੌਲ ਬਣਿਆ ਹੋਇਆ ਸੀ। ਮਤਲਬ ਮੇਅਰ ਦੀ ਚੋਣ ਇੱਥੇ ਪ੍ਰਧਾਨ ਮੰਤਰੀ ਦੀ ਚੋਣ ਜਿੰਨਾ ਚਾਅ ਸ਼ਹਿਰ ਫਗਵਾੜੇ ਦੇ ਲੋਕਾਂ ਨੂੰ ਸੀ।
ਬਿਲਕੁਲ ਜੀ।
ਔਰ ਮੀਡੀਆ ਅਦਾਰਿਆਂ ਨੇ ਮਤਲਬ ਨੈਸ਼ਨਲ ਮੀਡੀਆ ਤੱਕ ਵੀ ਕਵਰੇਜ ਕਰਨ ਦੇ ਲਈ ਆਇਆ ਫਗਵਾੜੇ ਦੀ ਇਸ ਚੋਣ ਨੂੰ। ਤੁਹਾਡੀ ਹੁਣ ਤੁਹਾਨੂੰ ਜਦੋਂ ਤੁਸੀਂ ਮੇਅਰ ਬਣਦੇ ਹੋ ਤੇ ਸਭ ਤੋਂ ਵੱਡੀ ਮੁਸ਼ਕਲ ਤੁਹਾਨੂੰ ਕਿਹੜੀ ਚੁਣੌਤੀਆਂ ਦਾ ਸਾਹਮਣਾ ਜਿਹੜਾ ਮੇਅਰ ਬਣਨ ਤੋਂ ਬਾਅਦ ਕਰਨਾ ਪਿਆ ਇਹ ਫਗਵਾੜੇ ਸ਼ਹਿਰ ਦੇ ਕੰਮ ਨੂੰ ਲੈ ਕੇ?
ਇੱਕ ਤਾਂ ਜਿੱਦਾਂ ਲਾਸਟ 5 ਇਅਰਸ ਤੋਂ ਆਪਾਂ ਨੇ ਕੋਲ ਕਾਰਪੋਰੇਸ਼ਨ ਦਾ ਕੋਈ ਹੈ ਨਹੀਂ ਸੀ, ਉਹ ਜਿੱਦਾਂ ਇੱਕ ਤਰ੍ਹਾਂ ਦੀ ਹੈ ਨਾ ਬੇਲਗਾਮ ਹੀ ਹੋਇਆ ਦਾ ਸੀ ਸਾਰਾ ਜਿਹੜਾ ਕਾਰਪੋਰੇਸ਼ਨ ਦਾ ਨਿਗਮ ਦਾ ਹਾਊਸ, ਉਹ ਹੁਣ ਬਣਨ ਨਾਲ ਕਾਫੀ ਫਰਕ ਪੈ ਗਿਆ।
ਬਿਲਕੁਲ ਜੀ ਜੀ
ਹੁਣ ਅਸੀਂ ਅਫਸਰ ਵਗੈਰਾ ਇੱਥੇ ਸਟਾਫ ਵੀ ਬਹੁਤ ਘੱਟ ਸੀ, ਉਹ ਵੀ ਮੰਤਰੀ ਸਾਹਿਬ ਨੂੰ ਵੀ ਕਿਹਾ, ਸਾਰਿਆਂ ਨੂੰ ਅਸੀਂ ਹਾਈ ਕਮਾਂਡ ਨੂੰ ਆਪਣੇ ਤਾਈਂ ਗੱਲ ਪਹੁੰਚਾਈ, ਤਾਂ ਉਹ ਸਾਨੂੰ ਹੁਣ ਹੌਲੀ ਹੌਲੀ ਦੇ ਰਹੇ ਆ ਸਾਰਾ ਸਟਾਫ ਜੋ ਵੀ ਆ, ਤੇ ਕਾਫੀ ਹੁਣ ਫਰਕ ਪੈ ਗਿਆ ਵਾ। ਉਹ ਆਉਣ ਵਾਲਾ 15-20 ਦਿਨਾਂ 'ਚ ਹੋਰ ਬਦਲੀਆਂ ਹੋਣੀਆਂ ਵਾ ਤੇ ਜਿੰਨਾ ਵੀ ਸੁਧਾਰ ਹੋ ਜਾਣਾ ਵਾ, ਉਹ ਤੋਂ ਬਾਅਦ ਫਿਰ ਕੰਮ ਸਾਡਾ ਰੂਟੀਨ ਨਾਲ ਜਿਹੜਾ ਚੱਲੂਗਾ।
ਜੀ। ਮੈਂ ਕੁਝ ਸ਼ਹਿਰ ਦੇ ਰਿਗਾਰਡਿੰਗ ਇੱਕ ਦੋ ਸਵਾਲ ਮੇਰੇ ਹੋਰ ਆ ਕਿ ਮੌਨਸੂਨ ਸ਼ੁਰੂ ਹੋ ਗਿਆ, ਮੌਨਸੂਨ ਦੇ ਵਿੱਚ ਕਈ ਇਲਾਕਿਆਂ ਦੇ ਵਿੱਚ ਪਾਣੀ ਭਰਨ ਦੇ ਕਰਕੇ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਲੋਕਾਂ ਨੂੰ ਉਹਨਾਂ ਦਾ ਸਾਹਮਣਾ ਕਰਨਾ ਪੈਂਦਾ। ਹਾਲਾਂਕਿ ਸਿਹਤ ਵਿਭਾਗ ਦੇ ਵੱਲੋਂ ਬਹੁਤ ਸਾਰੀਆਂ ਐਡਵਾਈਜ਼ਰੀਆਂ ਜ਼ਰੂਰ ਜਾਰੀ ਕੀਤੀਆਂ ਜਾਂਦੀਆਂ ਨੇ, ਪਰ ਸ਼ਹਿਰ ਦੇ ਤੌਰ ਦੇ ਉੱਤੇ ਪਿਛਲੇ 5 ਸਾਲ ਨੂੰ ਜੇ ਅਸੀਂ ਛੱਡ ਦਈਏ ਤੇ ਮੁਸ਼ਕਲਾਂ ਦਾ ਸਾਹਮਣਾ ਜ਼ਰੂਰ ਕਰਨਾ ਪਿਆ ਸ਼ਹਿਰ ਨੂੰ।
ਠੀਕ।
ਇਸ ਵਾਰ ਉਹਦੇ ਲਈ ਤੁਸੀਂ ਕੀ ਵਿਉਂਤਬੰਦੀ ਬਣਾਈ ਹੈ?
ਅਸੀਂ ਜਿੱਦਾਂ ਨਾਲਿਆਂ ਦੀ ਸਫਾਈ ਆ ਡਰੇਨ ਦੀ, ਉਹ ਪਹਿਲਾਂ ਹੀ ਕਰਵਾਤੀ ਆ। ਜਿਹੜੀ ਗੰਦਾ ਨਾਲਾ ਸਾਡਾ ਬਹੁਤ ਸਾਲਾਂ ਤੋਂ ਪਿੱਛੇ ਨਹੀਂ ਸਫਾਈ ਹੋਈ ਸੀ, ਬੂਟੀ ਵਗੈਰਾ ਗਾਰ ਸਭ ਕੁਝ ਕਢਾਇਆ ਵਾ ਪੋਕਲੈਨ ਦੇ ਨਾਲ, ਪਿੱਛੇ ਤੁਸੀਂ ਦੇਖਿਆ ਵੀ ਹੋਣਾ ਪੇਪਰ 'ਚ ਵੀ ਆਇਆ ਵਾ।
ਹੂੰ ਜੀ।
ਔਰ ਉਹ ਹੁਣ ਸੀਵਰੇਜ ਵਗੈਰਾ ਵਾ, ਮੇਨ ਗਊਸ਼ਾਲਾ ਰੋਡ ਆ, ਸੁਭਾਸ਼ ਨਗਰ ਆ, ਸਿਨੇਮਾ ਰੋਡ ਆ, ਇਹ ਸਾਰਿਆਂ ਦੇ ਨਾਲੇ ਜਿਹੜੇ ਆ ਸਾਫ਼ ਟਾਈਮ ਟਾਈਮ 'ਤੇ ਕਰਾਈ ਜਾਂਦੇ ਆ ਵੀ ਜਿਹੜਾ ਪਾਣੀ ਦੀ ਨਿਕਾਸੀ ਜਿਹੜੀ ਆ ਸੁਚਾਰੂ ਢੰਗ ਨਾਲ ਹੋ ਜਾਵੇ ਤੇ ਕੋਈ ਦਿੱਕਤ ਨਾ ਆਵੇ। ਹਾਲੇ ਤਾਈਂ ਤਾਂ ਵੈਸੇ ਪਰਮਾਤਮਾ ਦੀ ਕਿਰਪਾ ਵਾ, ਕੋਈ ਪਾਣੀ ਪੂਣੀ ਰੁਕਿਆ ਨਹੀਂ। ਜਿੱਦਾਂ ਅੱਗੇ ਗਊਸ਼ਾਲਾ ਰੋਡ 'ਤੇ ਲੋਕਾਂ ਦੀਆਂ ਦੁਕਾਨਾਂ 'ਚ ਵੜ ਜਾਂਦਾ ਸੀ, ਤੇ ਮੈਨੂੰ ਦੀਦਾ ਵੀ ਅੱਗੇ ਵੀ ਉਹ ਠੀਕ ਹੀ ਰਹਿਣਾ ਵਾ, ਕੋਈ ਇੱਦਾਂ ਦੀ ਦਿੱਕਤ ਨਹੀਂ ਆਊਗੀ।
ਹੂੰ ਦਿੱਕਤ ਨਹੀਂ ਆਊ
ਬਾਕੀ ਰਹਿ ਗਈ ਗੱਲ ਡੇਂਗੂ ਵਗੈਰਾ ਦੀ, ਉਹ ਪਾਣੀ ਲੋਕ ਸਾਡੀਆਂ ਟੀਮਾਂ ਜਿਹੜੀਆਂ ਵਾ ਸੈਂਟਰੀ ਵਿਭਾਗ ਦੀਆਂ ਹੋਰ ਆ, ਉਹ ਸਭ ਡੋਰ ਟੂ ਡੋਰ ਸਭ ਜਾ ਰਹੇ ਆ ਬਾਜ਼ਾਰਾਂ 'ਚ।
ਜੀ।
ਕੋਈ ਵੀ ਕਿਸੇ ਦੇ ਕੂਲਰ, ਕੋਈ ਵਾਟਰ ਕੂਲਰ ਜਾਂ ਹੋਰ ਕੁਛ ਵੀ ਲੱਗਾ ਪਾਣੀ ਜਿਹੜਾ ਕਿਸੇ ਛੱਪੜ ਵੀ ਲੱਗਾ, ਉਹ ਸਾਰਿਆਂ ਨੂੰ ਕਹਿੰਦੇ ਕਲੀਅਰ ਕਰੋ ਔਰ ਸਾਰਾ ਕਰਾਈ ਜਾਂਦੇ ਆਪਾਂ।
ਹੂੰ
ਹਾਲੇ ਤਾਈਂ ਤਾਂ ਕੋਈ ਵੀ ਕੇਸ ਨਹੀਂ ਆਇਆ ਪਰਮਾਤਮਾ ਦੀ ਕਿਰਪਾ।
ਜੀ। ਜੇ ਕੇਸ ਅੱਗੇ ਆਉਂਦੇ ਵੀ ਆ ਤਾਂ ਉਹਦੇ ਲਈ ਆਪਣੀ ਤਿਆਰੀ ਕੀ ਹੈ
ਮੇਰੇ ਹਿਸਾਬ ਨਾਲ ਤਾਂ ਆਊਗੇ ਨਹੀਂ, ਜੇ ਆਊਗੇ ਤਾਂ ਉਹ ਸਭ ਤਿਆਰੀ ਆ ਉਹਦੀ, ਕੋਈ ਇੱਦਾਂ ਦੀ ਨਹੀਂ ਗੱਲ ਹੈਗੀ।
ਉਹਦੀ?
ਸਿਵਲ ਹਸਪੀਟਲ SMO ਸਾਹਿਬ ਨਾਲ ਵੀ, ਸਿਵਲ ਸਰਜਨ ਉਹਨਾਂ ਸਾਰਿਆਂ ਨਾਲ ਗੱਲ ਹੋਈ ਦੀ ਆ। ਸਾਡੇ ਮੈਡਮ ਕਮਿਸ਼ਨਰ ਆ, ਉਹ ਵੀ ਸਮੇਂ-ਸਮੇਂ 'ਤੇ ਮੀਟਿੰਗਾਂ ਕਰਦੇ ਰਹਿੰਦੇ ਆ।
ਜੀ।
ਤੇ ਵਧੀਆ ਢੰਗ ਨਾਲ ਹੀ ਹੋਊਗਾ।
ਅੱਛਾ ਮੇਅਰ ਸਾਹਿਬ, ਇੱਕ ਸਾਰਿਆਂ ਦੀ ਦਿੱਕਤ ਰਹਿੰਦੀ ਆ ਕਿ ਜਿਹੜੇ ਆਪਣੀ ਪਾਰਟੀ ਦੇ ਜਿੱਤੇ ਹੋਏ ਕੌਂਸਲਰ ਆ, ਉਹਨਾਂ ਦੇ ਵਾਰਡਾਂ ਦੇ ਵਿੱਚ ਕੰਮ ਹੋ ਰਿਹਾ, ਬਾਕੀਆਂ ਦੇ ਵਿੱਚ ਨਹੀਂ ਹੋ ਰਿਹਾ। ਇਦਾਂ ਦੀ ਦਿੱਕਤ ਫਗਵਾੜੇ 'ਚ ਆ ਰਹੀ ਹੈ ਕਿ ਸਭ ਦੇ ਉਸੇ ਤਰੀਕੇ ਦੇ ਨਾਲ? ਕਿਉਂਕਿ ਮੈਨੂੰ ਯਾਦ ਹੈ ਰਾਜਕੁਮਾਰ ਚੱਬੇਵਾਲ ਸਾਹਿਬ ਜਦੋਂ ਆਏ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਜਿਹੜੇ ਸਾਡੇ ਨਹੀਂ ਵੀ, ਉਹ ਵੀ ਜਿਹੜਾ ਕੰਮ ਲੈ ਕੇ ਆਣਗੇ ਤੇ ਕੰਮ ਪੂਰੇ ਹੋਣਗੇ, ਤਾਂ ਕੀ ਉਹ ਪ੍ਰਕਿਰਿਆ ਚੱਲ ਰਹੀ ਹੈ ਫਗਵਾੜੇ 'ਚ 50 ਦੇ 50 ਵਾਰਡਾਂ 'ਚ ਕੰਮ?
ਸਾਰਿਆਂ ਦੇ ਮੈਂ ਕਿਹਾ 50 ਦੇ 50 ਵਾਰਡਾਂ 'ਚ ਕੰਮ ਹੋ ਰਿਹਾ ਵਾ। ਤੁਸੀਂ ਦੇਖਦੇ ਆ ਵੀ ਆ ਜਿਹੜੇ ਹੁਣ ਪਾਣੀ ਦੇ ਵਾਟਰ ਪੰਪ ਵੀ ਲੱਗਦੇ ਆ, ਚਾਹੇ ਉਹ ਮੇਰਾ ਵਾਰਡ ਆ, ਚਾਹੇ ਉਹ 3 ਨੰਬਰ ਵਾਰਡ ਆ ਜਾਂ ਉੱਧਰ ਢੱਡਰ ਮਹੱਲੇ ਵਾਲਾ, ਇਹ ਸਾਰਾ ਪੰਪ ਲਗਾ ਰਹੇ ਆ ਪਾਣੀ ਦੀ, ਜਿਹਨੂੰ ਕਿਸੇ ਨੂੰ ਕੋਈ ਦਿੱਕਤ ਨਾ ਆਵੇ।
ਹੂੰ ਹੂੰ
ਤੇ ਲਾਈਟਾਂ ਵੀ ਸਭ ਨੂੰ ਦੇ ਰਹੇ ਆ, ਚਾਹੇ ਕੋਈ ਆਮ ਪਾਰਟੀ ਦਾ ਵਾ, ਚਾਹੇ ਕੋਈ ਕਾਂਗਰਸ ਦਾ, BJP ਦਾ, ਕਿਸੇ ਨਾਲ ਕੋਈ ਵਿਤਕਰਾ ਨਹੀਂ ਕੀਤਾ ਜਾ ਰਿਹਾ। ਔਰ ਆਪਾਂ ਇਸ ਚੀਜ਼ ਤੋਂ ਉੱਤੇ ਉੱਠ ਕੇ, ਕਿਉਂਕਿ ਸ਼ਹਿਰ ਦੇ ਵਿੱਚ ਤਾਂ ਉਨਾ ਕੁ ਸ਼ਹਿਰ ਆ, ਹੁਣ ਜੇ ਅਸੀਂ ਸਾਨੂੰ ਪਰਮਾਤਮਾ ਨੇ ਅਹੁਦਾ ਬਖਸ਼ਿਆ ਕੋਈ, ਆਪਾਂ ਸਾਰੇ ਸ਼ਹਿਰ ਦੇ ਹੀ ਆ, ਕੋਈ ਇੱਕ ਪਾਰਟੀ ਦੇ ਤਾਂ ਨਹੀਂ ਹੈਗੇ।
ਹੂੰ ਬਿਲਕੁਲ,
ਤੇ ਬਾਕੀ ਸਾਰਿਆਂ ਦਾ ਕੰਮ ਬਹੁਤ ਵਧੀਆ ਢੰਗ ਨਾਲ ਚੱਲੀ ਜਾਂਦਾ, ਸਾਰੇ ਖੁਸ਼ ਆ।
ਸਾਰੇ ਖੁਸ਼ ਹੈ।
ਹਾਂ,
ਅੱਛਾ, ਇੱਕ ਪਾਬੰਦੀਸ਼ੁਦਾ ਲਿਫਾਫੇ ਬੰਦ ਕਰਨ ਨੂੰ ਲੈ ਕੇ ਪ੍ਰਸ਼ਾਸਨ ਪਿਛਲੇ ਦਿਨਾਂ ਦੇ ਵਿੱਚ ਵੀ ਹਰਕਤ ਦੇ ਵਿੱਚ ਰਿਹਾ, ਉਹ ਤੋਂ ਪਹਿਲਾਂ ਵੀ ਇਹ ਵਾਰਨਿੰਗਾਂ ਵੀ ਦਿੱਤੀਆਂ ਗਈਆਂ ਸੀ, ਉਸ ਨੂੰ ਲੈ ਕੇ ਬਾਰ-ਬਾਰ ਇਹ ਐਸੇ ਕੇਸ ਸਾਹਮਣੇ ਆ ਰਹੇ ਆ। ਤੁਸੀਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਮੈਂ ਇਹਦੇ ਤੇ ਵਿਸ਼ੇਸ਼ ਤੌਰ ਤੇ ਚਾਹਨਾ ਕਿਉਂਕਿ ਇਹ ਸਾਰਿਆਂ ਦੇ ਫਾਇਦੇ ਦੀ ਚੀਜ਼ ਹੈ।
ਇਹ ਵਧੀਆ ਸਵਾਲ ਤੁਸੀਂ ਕੀਤਾ ਵਾ। ਮੈਂ ਰਘਬੋਤਰਾ ਸਾਹਿਬ ਵੀ ਪ੍ਰੋਗਰਾਮ ਕਰਦੇ ਰਹਿੰਦੇ ਇੱਦਾਂ ਹੀ, ਪਿੱਛੇ ਜੇ ਵੀ ਉਹਨਾਂ ਨੇ ਕੀਤਾ ਸੀ ਪੇਪਰ ਬੈਗ ਦਾ, ਜੈਨ ਮਾਡਲ ਸਕੂਲ 'ਚ ਵੀ ਹੋਇਆ, ਖੇੜਾ ਰੋਡ 'ਤੇ ਵੀ ਹੋਇਆ।
ਜੀ
ਮੈਂ ਲੋਕਾਂ ਨੂੰ ਵੀ ਇਹੀ ਅਪੀਲ ਕਰੂੰਗਾ ਵੀ ਆਪਾਂ ਜਿੱਦਾਂ ਅੱਗੇ ਪਹਿਲਿਆਂ ਟਾਈਮਾਂ 'ਤੇ ਘਰੋਂ ਜੇ ਕੋਈ ਸਮਾਨ ਕੋਈ ਲੈਣ ਜਾਂਦੇ ਸੀ ਤਾਂ ਆਪਣਾ ਕੱਪੜੇ ਦਾ ਬੈਗ ਲੈ ਕੇ ਜਾਂਦੇ ਸੀ, ਥੈਲਾ ਜਿਹਨੂੰ ਆਪਾਂ ਝੋਲਾ ਕਹਿ ਦਿੰਦੇ ਹਾਂ, ਉਹ ਲੈ ਕੇ ਜਾਂਦੇ।
ਬਿਲਕੁਲ, ਥੈਲਾ ਜੀ,
ਹੁਣ ਕੋਈ ਵੀ ਨਹੀਂ ਜਾਂਦਾ ਹੈਗਾ ਥੈਲਾ ਲੈ ਕੇ। ਆਪਾਂ ਲਿਫਾਫੇ ਪਲਾਸਟਿਕ ਦੇ ਜਿਹੜੇ ਪੋਲੀਥੀਨ ਦੇ ਬਣਦੇ ਆ, ਉਹਨਾਂ 'ਚ ਸਬਜ਼ੀ ਵੀ, ਭਾਜੀ ਵੀ। ਅੱਗੇ ਨਹੀਂ ਤਾਂ ਘਰੋਂ ਜਾਣਾ, ਦੁੱਧ ਲੈਣ ਜਾਣਾ ਤਾਂ ਡੋਲੂ ਲੈ ਕੇ ਜਾਣਾ, ਹੁਣ ਕੋਈ ਲਿਜਾਂਦਾ ਵਾ?
ਡੋਲੂ ਲੈ ਕੇ ਜਾਣਾ,
ਹੁਣ ਅਗਲਾ ਕਹਿੰਦਾ ਲਿਫਾਫੇ 'ਚ ਪਾ ਦਿਓ ਕਿੱਲੋ ਜੀ, ਪਾ ਦਿਓ 2 ਕਿੱਲੋ।
ਹਾਂ ਬਿਲਕੁਲ,
ਦਹੀਂ ਵੀ ਇੱਦਾਂ ਹੀ ਆ, ਕਿਸੇ ਦੇ ਕੋਲ ਹੁੰਦੇ ਸੀ ਭਾਂਡੇ ਹੁੰਦੇ ਸੀ, ਬਰਤਨ ਸਾਡੀ ਦਾਦੀ ਹੋਣੀ ਸਾਡੇ ਦਿੰਦੇ ਹੁੰਦੇ ਸੀ ਵੀ ਆਹ ਲਓ ਜੀ ਭਾਂਡਾ।
ਭਾਂਡਾ।
ਇਹ ਮੈਂ ਲੋਕਾਂ ਨੂੰ ਇਹ ਅਪੀਲ ਕਰੂੰਗਾ ਵੀ ਘਰੋਂ ਥੈਲਾ ਲੈ ਕੇ ਜਾਓ, ਜੇ ਦੁੱਧ ਲੈਣਾ ਤੇ ਡੋਲੂ ਵਗੈਰਾ, ਦਹੀਂ ਲਈ ਵੀ ਭਾਂਡਾ ਲੈ ਕੇ ਜਾਓ। ਡੋਂਗੇ ਅੱਜ ਕੱਲ੍ਹ ਬਹੁਤ ਵਧੀਆ ਵਧੀਆ ਭਾਂਡੇ ਆਏ ਆ, ਉਹਦੇ ਨਾਲ ਇਹ ਆ ਵੀ ਕੋਈ ਖਾਣ ਪੀਣ ਵਾਲੀ ਚੀਜ਼ 'ਚ ਨੁਕਸਾਨ ਵੀ ਨਹੀਂ ਹੋਊਗਾ।
ਹੂੰ
ਜੇ ਪੋਲੀਥੀਨ 'ਚ ਵੀ ਆਪਾਂ ਪਵਾਉਂਦੇ ਆ, ਉਹ ਸਿਹਤ ਲਈ ਵੀ ਆਪਾਂ ਆਪਣੇ ਬੱਚਿਆਂ ਦੇ ਸਿਹਤ ਦੇ ਨਾਲ ਖਿਲਵਾੜ ਕਰ ਰਹੇ।
ਬਿਲਕੁਲ
ਮੈਂ ਤਾਂ ਇਹ ਕਹੂੰਗਾ, ਦੁਕਾਨਦਾਰ ਨੇ ਤਾਂ ਪਾਈ ਦੇਣਾ ਵਾ।
ਬਿਲਕੁਲ।
ਅਸੀਂ ਦੁਕਾਨਦਾਰਾਂ ਨੂੰ ਕਹੀ ਤਾਂ ਜਾਂਦੇ ਆ ਵੀ ਨਾ ਦਿਓ, ਨਾ ਲਿਫਾਫੇ ਨਾ ਵਰਤੋ, ਨਾ ਵਰਤੋ, ਲੇਕਿਨ ਉਹ ਲੋਕੀ ਸਾਥ ਦਊਗੇ ਤਾਂ ਫੇਰ ਆ।
ਹੂੰ ਹੂੰ
ਆਪਾਂ ਜੇ ਕਹੀਏ ਇਕੱਲਾ ਪ੍ਰਸ਼ਾਸਨ ਦਾ ਕੰਮ ਆ, ਇਹ ਇਕੱਲੇ ਦਾ ਨਹੀਂ ਹੈਗਾ।
ਅੱਜ ਜਦੋਂ ਬੰਦਾ ਡੋਲੂ ਨਹੀਂ ਲੈ ਕੇ ਗਿਆ ਤੇ ਅਗਲਾ ਕਹਿੰਦਾ ਮੈਂ ਆਪਣਾ ਕਿਲੋ ਦੁੱਧ ਕਿਉਂ ਰੋਕਾਂ, ਮੈਨੂੰ ਦੇਣਾ ਚਾਹੀਦਾ।
ਕਿਉਂ ਸੇਲ ਕਰਾਂ? ਬਿਲਕੁਲ ਸਹੀ ਗੱਲ ਹੈ।
ਬਿਲਕੁਲ ਬਿਲਕੁਲ ਬਿਲਕੁਲ। ਅੱਛਾ, ਕੁਝ ਸਵਾਲ ਵਿਰੋਧੀ ਧਿਰਾਂ ਦੇ ਕਹਿ ਸਕਦੇ ਹੋ ਜਾਂ ਕੁਝ ਐਸੇ ਸਵਾਲ ਜਿਹੜੇ ਤੁਹਾਡੇ ਉੱਪਰ ਕਿਤੇ ਨਾ ਕਿਤੇ ਕਿੰਤੂ ਪਰੰਤੂ ਵੀ ਕਰ ਜਾਂਦੇ ਆ। ਅਸੀਂ ਉਹਨਾਂ ਦੇ ਉੱਪਰ ਜੇ ਝਾਤ ਮਾਰੀਏ ਤੇ ਇੱਕ ਹੁਸ਼ਿਆਰਪੁਰ ਰੋਡ ਦੇ ਉੱਪਰ ਇੱਕ ਵਾਸ਼ਰੂਮ ਦਾ ਮਾਮਲਾ ਜਿਹੜਾ ਵਿਰੋਧੀਆਂ ਦੇ ਵੱਲੋਂ ਵੀ ਬਹੁਤ ਚੱਕਿਆ ਜਾਂਦਾ, ਬਾਰ-ਬਾਰ ਤੁਸੀਂ ਸੋਸ਼ਲ ਮੀਡੀਆ ਤੇ ਵੀ ਦੇਖਦੇ ਹੋ, ਆਪਣੇ ਸੋਸ਼ਲ ਮੀਡੀਆ ਦੇ ਉੱਪਰ ਵੀ ਪਾਉਂਦੇ ਆ, ਅਖਬਾਰਾਂ ਦੇ ਵਿੱਚ ਵੀ ਉਹਦੇ ਬਾਰੇ ਬਿਆਨ ਲਗਾਏ ਜਾਂਦੇ ਆ, ਔਰ ਉਹ ਉਹਨਾਂ ਵੱਲੋਂ ਇਹ ਗੱਲਾਂ ਕਹੀਆਂ ਜਾ ਰਹੀਆਂ ਕਿ ਉੱਥੇ ਜਿਹੜੀ FIR ਕਰਵਾਈ ਗਈ ਉਹ ਅਨਨੋਨ ਬੰਦੇ ਤੇ ਕਰਾਂਤੀ। ਇਹ ਮਾਮਲਾ ਕੀ ਹੈ ਸਾਰਾ?
ਇਹ ਜਿਹੜਾ ਮਾਮਲਾ ਨਾ ਸਾਰਾ ਸਾਡੇ ਹਾਊਸ ਬਣਨ ਤੋਂ ਪਹਿਲਾਂ ਦਾ ਹੀ ਆ।
ਅੱਛਾ ਜੀ।
ਮੈਂ ਤਾਂ ਐਵੇਂ ਤੁਹਾਨੂੰ ਕਹਿ ਦੇਵਾਂ, ਮੈਂ ਵਾਸ਼ਰੂਮ ਉੱਥੇ ਦੇਖੇ ਵੀ ਨਹੀਂ ਸੀ। ਇਹ ਕਹਿੰਦੇ ਆ ਵੀ ਉੱਥੇ ਸੀਗੇ, ਅਸੀਂ ਵਾਸ਼ਰੂਮ 3 ਨੰਬਰ ਸਕੀਮ ਦੇ ਵਿੱਚ ਇੰਪਰੂਵਮੈਂਟ ਟਰਸਟ ਵੱਲੋਂ ਬਣਾਏ ਗਏ ਸੀ, ਵੀ ਬਾਅਦ 'ਚ ਫਿਰ ਕਾਰਪੋਰੇਸ਼ਨ ਨੇ ਕਿਹਾ ਵੀ ਇੱਥੇ ਬਣਾ ਦਿਓ ਤਾਂ ਢਾਹ ਦਿਓ। ਮੈਂ ਦੇਖਿਆ ਨਹੀਂ, ਐਵੇਂ ਮੈਂ ਕਹਿ ਦੇਵਾਂ।
ਜੀ।
ਤੇ ਮੈਂ ਇਹਨਾਂ ਨੂੰ ਹੁਣ ਕਿਹਾ ਵਾ ਵੀ ਆਹ ਜਿਹੜੇ ਵਾਸ਼ਰੂਮ ਆ ਉੱਥੇ ਬਣਾਉਣੇ ਆ। ਉਹਨਾਂ ਨੇ ਉੱਦਾਂ ਲਿਖਿਆ ਵਾ, ਮੈਨੂੰ ਜਿੱਦਾਂ ਪਤਾ ਲੱਗਾ ਵੀ ਆਪੋਜੀਟ ਸੁਧੀਰ ਸਵੀਟਸ ਦੇ ਕਿਤੇ ਸਾਹਮਣੇ ਬਣਾ ਦਿਓ। ਤਾਂ ਮੈਂ ਕਿਹਾ ਵੀ, ਮੈਂ ਕਿਹਾ ਦੇਖ ਲਓ ਜਲਦੀ ਇਹਨੂੰ ਖਤਮ ਕਰੋ ਮਾਮਲੇ ਨੂੰ ਤੇ ਉੱਥੇ ਨਵੇਂ ਬਣਾ ਦਿਓ। ਗੱਲ ਤਾਂ ਵਾਸ਼ਰੂਮ ਬਣਨ ਦੀ ਆ, ਹੋਰ ਉੱਥੇ ਕੀ ਆ, ਕਿਸੇ ਨੂੰ ਦਿੱਕਤ ਨਾ ਆਵੇ, ਕੋਈ ਬੰਦਾ ਆਉਂਦਾ ਵਾ।
ਜੀ, ਓਕੇ। ਅੱਛਾ, ਸ਼ਹਿਰ ਦੀਆਂ ਲਾਈਟਾਂ ਨੂੰ ਲੈ ਕੇ ਕੁਝ ਗੱਲਾਂ ਕੀਤੀਆਂ ਜਾਂਦੀਆਂ ਕਿ ਕੁਝ ਸ਼ਹਿਰ ਦੀਆਂ ਲਾਈਟਾਂ ਬੰਦ ਆ, ਨਵੇਂ ਟੈਂਡਰ ਪਾਸ ਕੀਤੇ ਜਾ ਰਹੇ, ਪਰ ਪਹਿਲੇ ਜਿਹੜੇ ਟੈਂਡਰ ਸੀਗੇ ਉਹ ਲਾਈਟਾਂ ਕਿੱਥੇ ਗਈਆਂ, ਉਹ ਲਾਈਟਾਂ ਨਹੀਂ ਆਈਆਂ, ਉਹ ਕਿੱਥੇ ਲੱਗੀਆਂ ਜੇ ਆਈਆਂ? ਇਹ ਤੁਹਾਡੇ ਤੱਕ ਵੀ ਇਹ ਗੱਲਾਂ ਪਹੁੰਚੀਆਂ ਹੋਣੀਆਂ।
ਅੱਗੇ ਨਵੇਂ ਟੈਂਡਰ ਤਾਂ ਹਲੇ ਹੋਏ ਵੀ ਨਹੀਂ ਹੁਣ ਇਹ ਆ ਵੀ ਕਰਾਂਗੇ।
ਜੀ।
ਪਿਛਲਾ ਟੈਂਡਰ ਜਿਹੜਾ ਸੀ ਉਹ ਹੈਗੇ ਸੀ ਡਾਰਕ ਸਪੋਟ, ਜਿੱਥੇ ਜ਼ਿਆਦਾ ਹਨੇਰਾ ਸੀ ਉੱਥੇ ਦੇ ਸੀ, ਉੱਥੇ ਦੀਆਂ ਲਾਈਟਾਂ ਉਹ ਲੱਗੀ ਜਾਂਦੀਆਂ ਵਾ।
ਜੀ,
50 ਦੇ 50 ਵਾਰਡਾਂ ਜਿੱਥੇ ਜਿੱਥੇ ਡਾਰਕ, ਕਿਤੇ 10 ਲੱਗਣੀਆਂ, ਕਿਤੇ 15 ਲੱਗਣੀਆਂ, ਕਿਤੇ 20 ਲੱਗਣੀਆਂ, ਕਿਤੇ 5 ਲੱਗਣੀਆਂ, ਉਹ ਸਾਰਾ ਕੰਮ ਚਾਲੂ ਆ। ਬਾਕੀ ਪੀਲੇ ਬਲਬਾਂ ਦਾ ਜਿਹੜਾ ਠੇਕਾ ਸਾਡਾ ਉਹ ਦਸੰਬਰ 'ਚ ਖਤਮ ਹੋ ਗਿਆ ਸੀ।
ਓਕੇ।
ਠੇਕੇਦਾਰ ਨਵਾਂ ਕੋਈ ਆਇਆ ਨਹੀਂ ਸੀ। ਉਹ ਪਿੱਛੇ ਜੇ ਇੱਕ ਆਇਆ ਹੀ ਆਇਆ ਸੀ, ਉਹਨੇ ਕੰਮ ਨਾ ਦੇ ਬਰਾਬਰ ਕੀਤਾ, ਅਸੀਂ ਉਹਨੂੰ ਬਲੈਕ ਲਿਸਟ ਕਰਤਾ। ਹੁਣ ਅਸੀਂ ਆਪਣਾ ਸਟਾਫ ਰੱਖਿਆ ਵਾ ਔਰ ਉਹਨਾਂ ਨੂੰ ਬੱਲਬ, ਤਾਰ, ਜੋ ਵੀ ਚੋਕਾਂ ਵਗੈਰਾ ਲੈ ਕੇ ਦਿੱਤੀਆਂ ਸਮਾਨ, ਹੁਣ ਪ੍ਰੋਪਰ ਢੰਗ ਨਾਲ ਉਹ ਜਿਹੜਾ ਵਾ ਰਿਪੇਅਰ ਸਾਰੀ ਹੋਈ ਜਾਣੀ ਆ।
ਮਤਲਬ ਤੁਸੀਂ ਕਹਿੰਦੇ ਹੋ
ਔਰ ਆਉਣ ਵਾਲੇ ਸਮੇਂ 'ਚ ਅਸੀਂ ਇਹ ਕੋਸ਼ਿਸ਼ ਕਰਨੀ ਵੀ ਜਿਹੜੇ ਯੈਲੋ ਬੱਲਬ ਆ ਉਹ ਆਪਾਂ ਸਾਰੇ ਉਤਾਰ ਕੇ ਤਾਂ LEDਆਂ ਲਵਾ ਦਈਏ। ਉਹਦੇ 'ਚ ਇਹ ਆ ਵੀ ਕਾਰਪੋਰੇਸ਼ਨ 'ਤੇ ਬੋਝ ਵੀ ਘੱਟ ਪਊ, ਬਿਜਲੀ ਵੀ ਘੱਟ ਫੂਕ ਹੋਊਗੀ। ਔਰ
ਵਿਰੋਧੀ ਇਸ ਚੀਜ਼ ਨੂੰ ਨਿਸ਼ਾਨਾ ਨਹੀਂ ਬਣਾ ਰਹੇ ਕਿ ਇਹਨਾਂ ਨੂੰ ਹੁਣ ਲਾਹ ਕੇ ਫਿਰ ਨਵੀਆਂ ਲਾਣੀਆਂ, ਮਤਲਬ ਟੈਂਡਰ ਹੋਰ ਪਾਸ ਹੋਊ, ਪੈਸਾ ਹੋਰ ਲੱਗੂ?
ਅਸੀਂ ਤਾਂ ਦੇਖਣਾ ਵੀ ਜੇ ਕਾਰਪੋਰੇਸ਼ਨ ਦੇ ਹੱਕ 'ਚ ਜਿਹੜੀ ਚੀਜ਼ ਵਧੀਆ ਬਿਹਤਰੀ ਲਈ ਆ ਲੋਕਾਂ ਦੇ ਹੱਕ 'ਚ, ਉਹ ਆਪਾਂ ਉਹ ਕਰਨੀ ਆ। ਹੁਣ ਤਾਂ ਸਮਾਨ ਜੇ ਆਪਾਂ ਕਹੀਏ ਬਲਬਾਂ ਦਾ ਉਹ ਮਿਲਦਾ ਵੀ ਨਹੀਂ, ਚੀਜ਼ਾਂ ਜ਼ਿਆਦਾ ਹਨ ਮਿਲਣ।
ਅੱਛਾ।
ਹੁਣ ਵੀ ਜਿਹੜਾ ਸਮਾਨ ਮੰਗਾਇਆ ਲੁਧਿਆਣਿਓਂ ਜਾਂ ਆਲੇ ਦੁਆਲਿਓਂ ਮੰਗਾਇਆ, ਫਗਵਾੜੇ ਦਾ ਕਿਸੇ ਕੋਲ ਮਿਲਿਆ ਵੀ ਨਹੀਂ ਇੰਨਾ ਸਮਾਨ। ਉਹ ਵਿਰੋਧੀਆਂ ਦਾ ਕੰਮ ਆ ਜੀ, ਉਹਨਾਂ ਨੇ ਵਿਰੋਧ ਕਰਨਾ, ਪਰ ਆਪਾਂ ਜਿਹੜਾ ਕੰਮ ਆ ਲੋਕਾਂ ਦੀ ਬਿਹਤਰੀ ਲਈ, ਸ਼ਹਿਰ ਦੇ ਲਈ ਔਰ ਆਪਣੇ ਸਮਾਜ ਲਈ ਆਪਾਂ ਉਹ ਕਰੀ ਜਾਣਾ ਵਾ। ਕੋਈ ਇੱਦਾਂ ਦੀ ਨਹੀਂ ਗੱਲ। ਔਰ ਉਹ ਵੀ ਬਾਅਦ 'ਚ ਕਹੂਗੇ ਵੀ ਠੀਕ ਆ ਜੀ, ਇਹ ਜੋ ਇਹਨਾਂ ਨੇ ਕੀਤਾ ਵਧੀਆ ਕੀਤਾ।
ਜੀ।
ਬਿੱਲ ਨੂੰ ਬਹੁਤ ਫਰਕ ਪੈਣਾ, ਇਲੈਕਟ੍ਰੀਸਿਟੀ ਬਿੱਲ ਜਿਹੜਾ ਆਉਂਦਾ ਵਾ, ਜਦੋਂ 150 ਵਾਟ ਦਾ ਬੱਲਬ ਜਿੱਥੇ 72 ਵਾਟ ਦੀ ਕੰਮ ਕਰਨੀ ਆ LED, ਨਾਲੇ ਲਾਈਟ ਵਧੀਆ ਹੋਣੀ ਆ।
ਓਕੇ ਜੀ, ਨਾਲੇ ਲੇਟੈਸਟ ਹੋ ਗਈ।
ਲੇਟੈਸਟ ਹੋ।
ਅੱਛਾ, ਜਦੋਂ ਵੀ ਹਾਊਸ ਦੀ ਮੀਟਿੰਗ ਹੁੰਦੀ ਆ, ਹਾਊਸ ਦੀ ਮੀਟਿੰਗ ਤੋਂ ਬਾਅਦ ਇੱਕ ਵੀਡੀਓ, ਦੋ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੁੰਦੀਆਂ ਕਿ ਇੱਕ ਕਾਉਂਸਲਰ ਉਹਦੇ ਨਾਲ ਲੜ ਪਿਆ, ਇੱਕ ਕਾਉਂਸਲਰ ਉਹਦੇ ਨਾਲ ਲੜ ਪਿਆ, ਇੱਕ ਉੱਠ ਕੇ ਚਲਾ ਗਿਆ। ਇਹ ਕਿਉਂ ਹੋ ਰਿਹਾ ਬਾਰ-ਬਾਰ ਹਾਊਸ ਦੇ ਵਿੱਚ? ਐਸੀਆਂ ਸੰਭਾਵਨਾਵਾਂ ਕਿਉਂ ਬਣ ਰਹੀਆਂ?
ਮੈਂ ਤਾਂ ਇਹਨਾਂ ਨੂੰ ਸਮਝਾਉਣਾ ਹੁੰਦਾ ਵਾਂ, ਮੈਂ ਆਪੋਜੀਸ਼ਨ ਵਾਲਿਆਂ ਨੂੰ ਵੀ ਸਮਝਾਉਣਾ ਹੁੰਦਾ ਵੀ ਕੋਈ ਗੱਲ ਨਹੀਂ, ਆਪਾਂ ਕਿਸੇ ਕੰਮ ਥੋੜ੍ਹਾ ਥੋੜ੍ਹੇ ਰੋਕਦੇ, ਪਹਿਲਾਂ ਵੀ ਪ੍ਰੋਪਰ ਢੰਗ ਨਾਲ ਬਹੁਤ
ਆਪੋਜੀਸ਼ਨ ਵੀ ਕਿਸੇ ਟਾਈਮ ਤੇ ਤੁਹਾਡੇ ਬਹੁਤ ਕਰੀਬੀ ਰਹੇ ਆ ਸਾਰੇ।
ਕਰੀਬੀ ਨਹੀਂ, ਆਪਣੇ ਭਾਈ ਬੰਦੀ ਆ ਸਾਰੇ, ਕੋਈ ਇੱਦਾਂ ਦੀ ਨਹੀਂ ਗੱਲ ਹੈਗੀ।
ਜੀ। ਹਾਂ।
ਲੇਕਿਨ ਇਹਨਾਂ ਨੂੰ ਮੈਂ ਕਿਹਾ ਕੰਮ ਹੁੰਦਾ ਕੋਈ ਕੰਮ ਮੈਨੂੰ ਦੱਸੋ, ਆ ਜਾਓ, ਆਪਾਂ ਕਿਹੜਾ ਨਹੀਂ ਕਰਾਉਂਦੇ, ਸਾਰਿਆਂ ਦੇ ਕੰਮ ਕਰਾਉਂਦੇ ਆ, ਕੋਈ ਵੀ ਹੈਗਾ, ਮੈਨੂੰ ਇਹ ਨਹੀਂ ਹੈਗਾ।
ਹੂੰ ਜੀ।
ਅਸੀਂ ਤਾਂ ਕਹਿੰਦੇ ਵੀ ਆਪਾਂ 50 ਵਾਰਡਾਂ ਜੇ ਆਪਾਂ ਸ਼ਹਿਰ ਦਾ ਕੰਮ ਕਰੀਏ, ਨਾਲੇ ਸਾਨੂੰ ਉੱਪਰੋਂ ਕੋਈ ਰੋਕ ਨਹੀਂ ਟੋਕ ਨਹੀਂ, ਅਗਲੇ ਦਾ ਕਹਿੰਦੇ ਸਾਰੇ ਸ਼ਹਿਰ ਦਾ ਸੁਧਾਰ ਕਰੋ ਤੁਸੀਂ।
ਹੂੰ
ਜਾਂ ਤਾਂ ਮੈਨੂੰ ਕਿਸੇ ਨੇ ਕਿਹਾ ਹੋਵੇ ਨਹੀਂ ਜੀ ਆਪਣੇ ਬੰਦਿਆਂ ਦੇ ਹੀ ਕਰਨੇ ਤੁਸੀਂ ਕੰਮ, ਮੈਨੂੰ ਭਾਵੇਂ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਆ, ਚਾਹੇ ਕੋਈ ਸਾਡੀ ਸਰਕਾਰ ਦੇ ਭਗਵੰਤ ਮਾਨ ਜੀ, ਉਹ ਕਹਿੰਦੇ ਸ਼ਹਿਰ ਦਾ ਵਿਕਾਸ ਸਾਨੂੰ ਚਾਹੀਦਾ, ਵਧੀਆ ਸਾਫ਼ ਸਫਾਈ ਐਨ ਸੜਕਾਂ ਵੀ ਵਧੀਆ ਹੋਣ।
ਹੂੰ
ਹੁਣ ਮੈਂ ਤੁਹਾਨੂੰ ਹੋਰ ਦੱਸਦਾ, ਪਲਾਈ ਰੋਡ ਕਿੰਨੇ ਸਾਲਾਂ ਤੋਂ ਪਿੱਛੇ ਰੁਕਿਆ ਦਾ ਸੀ ਕੰਮ, ਉਹ ਵੀ ਟੈਂਡਰ ਲੱਗਿਆ, ਉਹ 2 ਤਰੀਕ ਨੂੰ ਟੈਂਡਰ ਖੋਲ੍ਹਣਾ, ਉਹ ਸਾਰਾ ਕੈਂਬਰਿਜ ਸਕੂਲ ਤਾਈਂ ਸੜਕ ਬਹੁਤ ਵਧੀਆ ਜਿਹੜੀ ਆ ਲੁੱਕ ਦੀ ਬਣ ਜਾਣੀ।
ਜੀ। ਅੱਛਾ, ਮੇਅਰ ਬਣਨ ਤੋਂ ਬਾਅਦ ਵੀ ਕਿਤੇ ਇਦਾਂ ਤਾਂ ਨਹੀਂ ਵੀ ਕਾਂਗਰਸ ਭਰਾ ਜਿਹੜੇ ਆਪਣੇ ਕਾਂਗਰਸ ਵਾਲੇ ਆਪਣੇ ਕੋਲ ਕੰਮ ਲੈ ਕੇ ਆਉਂਦੇ ਹੋ, ਯਾਰ ਉਹ ਪਹਿਲਾਂ ਕਰਾਓ, ਆਪਾਂ ਬੜੇ ਲੰਬਾ ਸਮਾਂ ਇਹਨਾਂ ਦੇ ਨਾਲ ਬਿਤਾਇਆ, ਐਸਾ ਕੁਝ?
ਨਹੀਂ, ਹੁਣ ਆਮ ਪਾਰਟੀ ਦੇ ਵੀ ਸਾਰੇ ਜਿਹੜੇ ਆ ਉਹ ਵੀ ਆਪਣੇ ਛੋਟੇ ਭਰਾ ਵਾ ਬੰਧੂ, ਉਹ ਪਤਾ ਕਿੱਦਾਂ ਕਾਂਗਰਸੀਆਂ ਨੂੰ ਤਾਂ ਫੇਰ ਕਾਫੀ ਨੌਲੇਜ ਆ, ਉਹ ਵਿਚਾਰੇ ਜਿਹੜੇ ਨਵੇਂ ਬਣੇ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਕੁਛ।
ਹੂੰ ਹਾਂ, ਉਹਨਾਂ ਨਾਲ ਤਾਂ ਤੁਹਾਡਾ ਹੁਣ ਪਿਆਰ ਹੈਗਾ ਹੀ ਬਹੁਤ ਆ। ਨਹੀਂ।
ਅਸੀਂ ਤਾਂ ਉਹਨਾਂ ਦਾ ਵੀ ਤਾਂ ਸਾਰਿਆਂ ਦਾ ਕਰਾਈ ਜਾਂਦੇ ਕੰਮ।
ਇਹ ਗੱਲ ਤੁਹਾਡੀ ਮੰਨਣ ਵਾਲੀ ਹੈ ਕਿ ਜਿਹੜੇ ਨਵੇਂ ਬਣੇ ਉਹਨਾਂ ਨੂੰ ਹਲੇ ਨਹੀਂ ਇੰਨਾ ਪਤਾ।
ਇਹ ਹਾਂ ਨਵੇਂ ਬਿਲਕੁਲ,
ਅੱਛਾ, ਮੈਂ ਦੋ ਤਿੰਨ ਤੁਹਾਡੇ ਤੋਂ ਸਵਾਲ ਕਰਨੇ ਆ, ਤੁਸੀਂ ਮੈਨੂੰ ਛੋਟੇ ਛੋਟੇ ਟੂ the point ਨਾਲ ਦੀ ਨਾਲ ਹੀ ਜਵਾਬ। ਅੱਛਾ, ਕੋਈ ਐਸਾ ਲੀਡਰ ਜਿਹਨੂੰ ਤੁਸੀਂ ਆਪਣਾ ਆਈਡਲ ਮੰਨਦੇ ਰਹੇ ਸਾਰੀ ਜ਼ਿੰਦਗੀ?
ਜਿਹੜਾ ਵਿਕਾਸ ਕਰਾਂਦਾ, ਵਧੀਆ ਕੰਮ ਕਰਾਂਦਾ, ਇਮਾਨਦਾਰੀ ਨਾਲ ਚੱਲਦਾ।
ਕੋਈ ਜੇ ਇੱਕ ਨਾਮ ਲੈਣਾ ਹੋਵੇ ਕਿਸੇ ਦਾ,
ਨਹੀਂ, ਨਾਮ ਉਹਦਾ ਹੁਣ ਕਿਹਦਾ ਲਈਏ, ਸਾਰੇ ਆਪਣੇ ਵਧੀਆ ਹੀ ਆ ਇਮਾਨਦਾਰ।
ਜੇ ਜਿਨ੍ਹਾਂ ਨੂੰ ਦੇਖ ਕੇ ਤੁਹਾਡੇ ਮਨ ਦੇ ਵਿੱਚ ਇਹ ਆਇਆ ਸੀ ਕਿ ਮੈਂ ਯਾਰ ਲੀਡਰ ਬਣਨਾ।
ਨਹੀਂ, ਲੀਡਰ ਮੈਂ ਇੱਦਾਂ ਨਹੀਂ ਆਇਆ ਸੀ ਮੇਰਾ, ਮੈਂ ਤਾਂ ਉੱਦਾਂ ਹੀ ਬਸ ਮਨ 'ਚ ਆਇਆ ਵੀ ਚਲੋ ਕਾਰੋਬਾਰ ਆਪਣਾ ਚੱਲਦਾ ਵਾ, ਘਰਦਿਆਂ ਵੱਲੋਂ ਵੀ ਮੈਨੂੰ ਇਹ ਆ ਵੀ ਪੂਰੀ ਸਪੋਰਟ ਮਿਲ ਗਈ ਆਪਣੇ ਭਰਾਵਾਂ ਵੱਲੋਂ, ਕਿਉਂਕਿ ਸਾਡੀ ਹੈਗੀ ਜੁਆਇੰਟ ਫੈਮਿਲੀ, ਅੰਕਲ ਵਗੈਰਾ ਚਾਚੇ ਸਾਰੇ ਅਸੀਂ ਉਹਨਾਂ ਨੂੰ ਭਾਜੀ ਕਹਿੰਦੇ ਆ, ਸਭ ਇਕੱਠੀ ਜੁਆਇੰਟ ਫੈਮਿਲੀ ਆ, ਔਰ ਉਹਨਾਂ ਦੀ ਪੂਰੀ ਸਪੋਰਟ ਆ ਵੀ ਕੋਈ ਗੱਲ ਨਹੀਂ ਤੂੰ ਕੰਮ ਵੀ ਅਸੀਂ ਕਰੀਦਾ।
ਹੂੰ ਅੱਛਾ। ਹੂੰ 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 ਹੂੰ
ਹੁਣ ਸਵੇਰ ਨੂੰ ਵੀ ਮੈਂ 10 11 11 ਵਜੇ ਤਾਈਂ ਫੈਕਟਰੀ ਹੁੰਦਾ ਵਾਂ, ਸ਼ਾਮ ਨੂੰ ਫੇਰ ਜਾ ਕੇ ਦੇਖੀਦਾ, ਸਾਰਾ ਕਰੀਦਾ, ਕੋਈ ਇੱਦਾਂ ਨਹੀਂ।
ਹੂੰ ਜੀ।
ਘਰਦਿਆਂ ਦੀ ਬਹੁਤ ਸਪੋਰਟ ਆ, ਬਸ ਇਹ ਨਾ ਕਰਕੇ ਆ, ਨਹੀਂ ਤਾਂ ਜੇ ਨਾ ਉਹ ਕਰਦੇ ਤਾਂ ਆਪਾਂ ਫਿਰ ਉੱਥੇ ਹੀ ਹੋਣਾ ਸੀ ਫੈਕਟਰੀ,
ਅੱਛਾ, ਹਾਂ, ਮੇਰਾ ਅਗਲਾ ਸਵਾਲ ਇਹੀ ਸੀ, ਜੇ ਲੀਡਰ ਨਾ ਹੁੰਦੇ ਤਾਂ ਫਿਰ ਕੀ ਕਰਦੇ?
ਫਿਰ ਫੈਕਟਰੀ ਦਾ ਕੰਮ ਜੀ ਚੱਲੀ ਜਾਣਾ ਸੀ।
ਫਿਰ ਫੈਕਟਰੀ ਦਾ ਕੰਮ ਹੀ ਕਰਨਾ। ਫਗਵਾੜਾ ਸ਼ਹਿਰ ਦੀ ਸਭ ਤੋਂ ਚੰਗੀ ਚੀਜ਼ ਕਿਹੜੀ ਲੱਗਦੀ ਹੈ? ਚੰਗੀ ਗੱਲ ਕਿਹੜੀ ਲੱਗਦੀ ਹੈ ਕਿ ਸ਼ਹਿਰ ਦੀ ਬੜੀ ਖੂਬੀ ਹੈ ਦੀ?
ਸ਼ਹਿਰ ਆਪਣਾ ਛੋਟਾ ਵਾ, ਸਾਰਿਆਂ ਦਾ ਕੋਈ ਵੀ ਪਾਰਟੀ ਦਾ ਬੰਦਾ ਵਾ, ਚਾਹੇ ਇੱਥੇ ਕੋਈ ਵਰਕਰ ਆ, ਉਹਨਾਂ ਦਾ ਮੈਂ ਦੇਖਿਆ ਵੀ ਪ੍ਰੇਮ ਪਿਆਰ ਸਭ ਬਹੁਤ ਵਧੀਆ ਢੰਗ ਨਾਲ ਆ ਸਭ ਦਾ ਆਪਸ 'ਚ, ਕੋਈ ਇਹਦੇ ਵਿੱਚ ਪਾਰਟੀ ਬਾਜੀ ਨਹੀਂ।
ਹੂੰ
ਕੋਈ ਵੀ ਕੰਮ ਮੇਰੇ ਕੋਲ ਵੀ ਆਉਂਦੇ ਆ ਸਾਰੇ, ਭਾਵੇਂ ਅਕਾਲੀ ਆ, BJP ਆ, ਕਾਂਗਰਸ ਆ, ਸਾਰਿਆਂ ਨਾਲ ਐਨ ਨਿਸ਼ਚਿੰਤ ਹੋ ਕੇ ਆਉਂਦੇ ਆ, ਉਹਨਾਂ ਨੂੰ ਕੋਈ ਇੱਦਾਂ ਦੀ ਨਹੀਂ ਗੱਲ।
ਇਹ ਚੰਗੀ ਚੀਜ਼ ਲੱਗਦੀ ਤੁਹਾਨੂੰ ਸ਼ਹਿਰ ਦੀ।
ਬਹੁਤ ਵਧੀਆ ਲੱਗਦੀ ਆ ਵੀ ਆਪਣਾ ਸਮਝਦੇ ਆ ਸਾਰੇ।
ਅੱਛਾ, ਸ਼ਹਿਰ ਦੇ ਲੋਕਾਂ ਨੇ ਹੁਣ ਤੱਕ ਜੋ ਜਿੰਨਾ ਤੁਹਾਡਾ ਕਾਰਜਕਾਲ ਹੋ ਗਿਆ, ਸਭ ਤੋਂ ਵੱਧ ਸ਼ਿਕਾਇਤ ਕਿਹੜੀ ਚੀਜ਼ ਲਈ ਲੈ ਕੇ ਆਉਂਦੇ ਤੁਹਾਡੇ ਕੋਲ ਕਿ ਆਹ ਕੰਮ ਮੇਅਰ ਸਾਹਿਬ ਹੋਣਾ ਚਾਹੀਦਾ? ਸਭ ਤੋਂ ਵੱਧ ਸ਼ਿਕਾਇਤ ਕਿਹਦੀ ਆਉਂਦੀ ਸ਼ਹਿਰ ਫਗਵਾੜੇ ਦੀ?
ਲਾਈਟਾਂ ਦੀ ਆਉਂਦੀ ਆ।
ਲਾਈਟਾਂ ਦੀ।
ਕਹਿੰਦੀ ਉਹ ਲਾਈਟਾਂ ਦੀ ਵੀ ਹੁਣ ਹੋ ਜਾਣੀ ਆ, ਕਿਉਂਕਿ ਹੁਣ ਅਗਾਂਹ ਆਪਣੇ ਦਿਨ ਵਾਰ ਵੀ ਸ਼ੁਰੂ ਹੋ ਜਾਣੇ ਆ, ਤਿਉਹਾਰ ਸ਼ੁਰੂ ਹੋ ਜਾਣੇ ਆ।
ਬਿਲਕੁਲ
ਹੁਣ ਜਨਮ ਅਸ਼ਟਮੀ ਆ ਰਹੀ ਆ, ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ, ਉਹਦੇ ਲਈ ਮੈਂ ਵੀ ਹੁਣ ਇਹ ਜਿਹੜੇ ਆ ਬਿਜਲੀ ਵਾਲੇ ਜੇਈ ਵਗੈਰਾ, ਐਸਡੀਓ ਸਾਰਿਆਂ ਨੂੰ ਸੱਦਣਾ ਵੀ ਸਾਰੀ ਜਿਹੜੀ ਉਸ ਤੋਂ ਪਹਿਲਾਂ 14 ਤਰੀਕ ਨੂੰ ਸ਼ੋਭਾ ਯਾਤਰਾ ਨਿਕਲ ਰਹੀ, ਉਹ ਤੋਂ ਪਹਿਲਾਂ ਆਪਾਂ ਸਾਰੇ ਬਾਜ਼ਾਰਾਂ 'ਚ, ਮੁਹੱਲਿਆਂ 'ਚ ਐਨ ਸੁਚਾਰੂ ਢੰਗ ਨਾਲ, ਵਧੀਆ ਢੰਗ ਨਾਲ ਜਿਹੜੀਆਂ ਲਾਈਟਾਂ ਵਗੈਰਾ ਕਰ ਦਈਏ ਅਸੀਂ।
ਜੀ ਜੀ, ਬਿਲਕੁਲ। ਅੱਛਾ, ਪ੍ਰਾਇੋਰਟੀ ਸ਼ਹਿਰ ਦੀਆਂ ਸੜਕਾਂ ਜਾਂ ਫਿਰ ਸਫਾਈ? ਸਭ ਤੋਂ ਪਹਿਲਾਂ ਪ੍ਰਾਇੋਰਟੀ ਦੋਨੇ ਕੰਮਾਂ ਚੋਂ ਕਿਹਨੂੰ ਦਓਗੇ?
ਸਫਾਈ ਜੀ, ਸਫਾਈ। ਸੜਕਾਂ ਦਾ ਤਾਂ ਪੈਚ ਵਗੈਰਾ ਹੋਈ ਜਾਂਦੇ ਆ, ਜਾਂ ਸੜਕਾਂ ਨਵੀਆਂ ਜਿਹੜੀਆਂ ਬਣੀਆਂ ਉਹ ਵੀ ਬਣੀ ਜਾਂਦੀਆਂ।
ਹੂੰ
ਹੁਣ ਸਾਡੇ ਅੱਜ ਸੀਗਾ ਸ਼ੂਗਰ ਮਿਲ ਚੌਂਕ 'ਚ ਦੇਖੋ ਤੁਸੀਂ, ਅੰਡਰਪਾਸ ਕਿੰਨੇ ਸਾਲਾਂ ਤੋਂ ਇੱਦਾਂ ਹੀ ਪਿਆ ਸੀ, ਛੱਪੜ ਲੱਗਾ ਹੁੰਦਾ ਸੀ, ਡੰਪ ਵੀ ਇੱਕ ਪਾਸੇ ਬਣਿਆ ਹੁੰਦਾ ਸੀ।
ਹੂੰ
ਉਹ ਸਾਰਾ ਅਸੀਂ ਸਾਫ਼ ਸਫਾਈ ਕਰਕੇ ਵਧੀਆ ਫਰਸ਼ ਲੱਗ ਗਿਆ। ਦੂਏ ਪਾਸੇ ਵੀ ਜਿਹੜਾ ਵਾ ਅੰਡਰਪਾਸ ਦੇ ਉਹ ਵੀ ਫਰਸ਼ ਲੱਗਦਾ ਪਿਆ, ਅੱਜ ਲੱਗੇ ਦੇ ਆ ਬੰਦੇ ਉੱਥੇ, ਵਧੀਆ ਪੇਂਟ ਕਰਕੇ ਔਰ ਲਾਈਟਾਂ ਵਗੈਰਾ ਲਾ ਕੇ ਐਨ ਵਧੀਆ ਹੋ ਜਾਊਗਾ ਕੰਮ।
ਜੀ, ਵਧੀਆ ਹੋ ਜਾਏ।
ਹਾਂਜੀ,
ਅੱਛਾ, ਮੇਰਾ ਆਖਰੀ ਸਵਾਲ ਆ, ਸ਼ਹਿਰ ਦੇ ਵਿੱਚ ਵਿਰੋਧੀ ਪਾਰਟੀ ਦੀ ਤੁਹਾਡੇ ਲਈ ਸਭ ਤੋਂ ਵੱਡੀ ਗਲਤਫਹਿਮੀ ਕਿਹੜੀ ਹੈ? ਕੀ ਲੱਗਦਾ ਉਹਨਾਂ ਨੂੰ, ਉਹਨਾਂ ਦੀ ਦਿਲ 'ਚ ਗਲਤਫਹਿਮੀ ਕਿਹੜੀ ਚੱਲਦੀ?
ਕੀ ਕਹਿ ਸਕਦਾ ਉਹਨਾਂ ਦੇ ਦਿਲ ਦੀ, ਮੈਨੂੰ ਹੁਣ ਕੋਈ ਪਤਾ ਨਹੀਂ, ਬਸ ਜੋ ਕਹਿੰਦੇ ਆ ਵੀ ਇੱਦਾਂ ਉੱਦਾਂ।
ਹਾਂ
ਔਰ ਮੈਂ ਅੱਜ ਤਾਈਂ ਕਦੀ ਕੁਛ ਕੋਈ ਗਲਤ ਕੰਮ ਕੀਤਾ ਨਹੀਂ, ਨਾ ਕਿਸੇ ਕੋਲੋਂ ਕੋਈ ਇਲਜ਼ਾਮ ਲਾਉਂਦੇ ਲਾਈ ਜਾਣ, ਪਰ ਮੈਂ ਕੁਛ ਉਹਦੇ ਵੱਲ ਧਿਆਨ ਹੀ ਨਹੀਂ ਦਿੰਦਾ।
ਹੂੰ ਹੂੰ
ਸਾਨੂੰ ਤਾਂ ਇਹ ਆ ਵੀ ਆਪਣਾ ਕੰਮ ਜਿਹੜਾ ਬਿਹਤਰੀ ਦਾ ਸ਼ਹਿਰ ਦੇ ਵਿਕਾਸ ਲਈ ਜਿਹੜਾ ਕਰਨਾ ਅਸੀਂ ਕਰੀ ਜਾਣਾ ਵਾ, ਬਾਕੀ ਆਪ ਹੀ ਉਹਨਾਂ ਦੀ ਗਲਤ ਫਹਿਮੀ ਦੂਰ ਹੋ ਜਾਣੀ ਹੈ।
ਅੱਛਾ, ਇੱਕ ਮੇਅਰ ਦੀ ਸੀਟ, ਤੁਸੀਂ ਸ਼ਹਿਰ ਫਗਵਾੜੇ ਦੇ ਦੂਸਰੇ ਮੇਅਰ ਆ, ਇੱਕ ਇਲਜ਼ਾਮ ਲੱਗਦਾ ਰਹਿੰਦਾ ਆ ਹਰੇਕ ਸ਼ਹਿਰ ਦੇ ਮੇਅਰ ਦੇ ਉੱਪਰ ਲੱਗਦਾ ਕਿ ਮੇਅਰ ਸਾਹਿਬ ਤਾਂ ਬੈਠੇ ਆ, ਕੰਮ ਤਾਂ ਕੋਈ ਹੋਰ ਹੀ ਕਰਾਂਦਾ। ਤੁਹਾਨੂੰ ਤਾਂ ਨਹੀਂ ਇਹ ਗੱਲ ਕਦੇ ਸੁਣਨ ਨੂੰ ਮਿਲੀ?
ਨਹੀਂ ਨਹੀਂ, ਮੈਨੂੰ ਤਾਂ ਪੂਰੀਆਂ ਪਾਵਰਾਂ ਵਾ, ਚਾਹੇ ਇੱਥੇ ਮਾਨ ਸਾਹਿਬ ਆ, ਚਾਹੇ ਡਾਕਟਰ ਰਾਜ ਕੁਮਾਰ ਚੱਬੇਵਾਲ ਜੀ, ਉਹ ਕਹਿੰਦੇ ਸ਼ਹਿਰ ਦੇ ਵਿਕਾਸ ਲਈ, ਸਾਫ਼ ਸਫਾਈ ਲਈ ਤੁਹਾਨੂੰ, ਔਰ ਬਾਈ ਗੋਡ ਮੈਂ ਕਹਿੰਦਾ ਉਹਨਾਂ ਨੇ ਕਦੀ ਨਹੀਂ ਰੋਕ ਟੋਕ ਕੀਤੀ।
ਹਾਂ ਹੂੰ
ਉਹ ਕਹਿੰਦੇ ਜੋ ਕਰਨਾ ਤੁਸੀਂ ਆਪਣੇ ਫੁੱਲ ਪਲਾ ਜਾਪਾ ਕਰੋ ਤੁਸੀਂ, ਜੋ ਵੀ, ਸਾਡੇ ਵੱਲੋਂ ਕੋਈ ਰੁਕਾਵਟ ਨਹੀਂ।
ਸਾਰੀਆਂ ਪਾਵਰਾਂ ਤੁਹਾਡੇ ਕੋਲ।
ਤੁਸੀਂ ਕਹਿੰਦੇ ਆਲ ਨਾਲ ਆ, ਮੈਨੂੰ ਉਹ ਕਹਿੰਦੇ, ਲੇਕਿਨ ਮੈਂ ਫੇਰ ਵੀ ਉਹਨਾਂ ਨੂੰ ਪੁੱਛਦਾ, ਉਹ ਕਹਿੰਦੇ ਤੁਸੀਂ ਪੁੱਛਦੇ ਕਿਉਂ, ਦੇਖੋ ਜੋ ਵੀ ਆ ਸ਼ਹਿਰ ਦੇ ਵਿਕਾਸ ਲਈ ਕਰੋ, ਆਪਾਂ ਕਰੀ ਜਾਂਦੇ ਹਾਂ, ਆਪਾਂ ਨੂੰ ਕੋਈ ਰੋਕ ਟੋਕ ਨਹੀਂ ਹੈਗੀ।
ਹੂੰ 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 ਅੱਛਾ, ਸ਼ਹਿਰ ਦੀ ਸੁਰੱਖਿਆ ਨੂੰ ਲੈ ਕੇ ਕਿੱਦਾਂ ਦਾ ਕੰਮ ਚੱਲ ਰਿਹਾ? ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਥੋੜ੍ਹੀਆਂ ਜਿਹੀਆਂ ਘਟਨਾਵਾਂ ਆਈਆਂ, ਹਾਲਾਂਕਿ ਪੁਲਿਸ ਪ੍ਰਸ਼ਾਸਨ ਆਪਣਾ ਕੰਮ ਬਖੂਬੀ ਕਰ ਰਿਹਾ, ਬਹੁਤ ਸਾਰੇ ਕੇਸ ਫੜੇ ਵੀ ਆ। ਤੁਹਾਡੀ ਨਜ਼ਰ ਦੇ ਵਿੱਚ ਕੁਝ ਐਸਾ ਹੈ ਜੇ ਆਪਾਂ ਸ਼ਹਿਰ ਦੀ ਸੁਰੱਖਿਆ, ਕਿਉਂਕਿ ਜਿੱਦਾਂ ਤੁਸੀਂ ਹੁਣੇ ਗੱਲ ਕੀਤੀ ਕਿ ਤਿਉਹਾਰ ਸ਼ੁਰੂ ਹੋ ਗਏ ਹੁਣ, ਜਨਮ ਅਸ਼ਟਮੀ ਤੋਂ ਬਾਅਦ ਅੱਗੇ ਤਿਉਹਾਰ ਹੀ ਚੱਲਣੇ ਲਾਸਟ ਦੇ ਸਾਲ ਦੇ ਐਂਡ ਤੱਕ, ਤੇ ਸੁਰੱਖਿਆ ਨੂੰ ਲੈ ਕੇ ਤੁਸੀਂ ਲੋਕਾਂ ਨੂੰ ਵੀ ਕੀ ਆਸ਼ਵਾਸਨ ਦੇਣਾ ਚਾਹੋਗੇ?
ਹਾਂਜੀ ਹਾਂਜੀ ਹਾਂਜੀ।
ਸੁਰੱਖਿਆ ਲਈ ਬਿਲਕੁਲ ਲੋਕਾਂ ਦਾ ਧਿਆਨ ਰੱਖਿਆ ਜਾਊਗਾ। ਐਸਪੀ ਮੈਡਮ ਨਾਲ, ਐਸਐਸਪੀ ਸਾਹਿਬ ਨਾਲ ਮੇਰੀ ਗੱਲ ਹੁੰਦੀ ਰਹਿੰਦੀ ਆ। ਉਹ ਵੀ ਕਹਿੰਦੇ ਆ ਵੀ ਆਪਾਂ ਜੋ ਵੀ ਆ ਪੂਰਾ PCR ਵਗੈਰਾ ਜੋ ਵੀ ਲੱਗੇ ਦੇ ਆ, ਉਹਨਾਂ ਨੂੰ ਮੈਂ ਕਿਹਾ ਇਹਨਾਂ ਨੂੰ ਪੂਰੀ ਇਹਨਾਂ ਕੋਲੋਂ ਕਰਾਓ ਸ਼ਹਿਰ ਦੀ।
ਸਹੀ ਹੈ ਕਿ ਸ਼ਹਿਰ ਦੇ ਵਿੱਚ ਰਾਉਂਡ ਰਹਿਣ ਰਾਤ ਨੂੰ ਵੀ, ਕਿਉਂਕਿ ਲੋਕ ਰਾਤ ਨੂੰ ਵੀ ਜਦੋਂ ਜਨਮ ਅਸ਼ਟਮੀ।
ਹਾਂਜੀ, ਹਾਂ, ਸ਼ਹਿਰ ਦੇ ਅੰਦਰਲੇ ਏਰੀਆ 'ਚ ਤਾਂ ਇੰਨਾ ਨਹੀਂ ਹੈਗਾ, ਬਾਹਰਲੀਆਂ ਕਲੋਨੀਆਂ ਜਿੱਦਾਂ ਚਾਹਲ ਨਗਰ ਆ, ਹਰਗੋਬਿੰਦ ਨਗਰ ਆ, ਉੱਥੇ ਇਹਨਾਂ ਦਾ ਪੂਰਾ ਮੋਟਰਸਾਈਕਲਾਂ 'ਤੇ ਜਿਹੜਾ ਘੁੰਮੀ ਜਾਣ ਸਹੀ ਆ, ਕੋਈ ਇੱਦਾਂ ਦੀ ਗੱਲ।
ਜੀ, ਜਾਂਦੇ ਜਾਂਦੇ ਤੁਸੀਂ ਸ਼ਹਿਰ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਸ਼ਹਿਰ ਦੇ ਲੋਕਾਂ ਨੂੰ ਕਹਾਂਗੇ ਵੀ ਇਹ ਇਕੱਲਾ ਪ੍ਰਸ਼ਾਸਨ ਦਾ ਕੰਮ ਨਹੀਂ ਹੈਗਾ, ਇਹ ਸਾਡਾ ਸਾਥ ਦਿਓ ਤੁਸੀਂ। ਕੋਈ ਸਾਫ਼ ਸਫਾਈ ਆ, ਜੇ ਕੋਈ ਮੇਨ ਗੱਲ ਸਾਫ਼ ਸਫਾਈ ਦੀ ਆ ਜੀ। ਹੁਣ ਆਪਾਂ ਲਿਫਾਫੇ 'ਚ ਸਮਾਨ ਘਰ ਦਾ ਕੂੜਾ ਕਰਕਟ ਪਾਉਂਦੇ ਆ, ਕਿਸੇ ਦੇ ਦੂਏ ਦੇ ਮੂਹਰੇ ਸੁੱਟ ਦਿੰਦੇ। ਮੈਂ ਕਹਿੰਦਾ ਵੀ ਰੇਹੜੇ ਵਾਲੇ ਲੱਗੇ ਦੇ ਆ, ਸਵੀਪਰ ਲੱਗੇ ਦੇ ਆ, ਉਹਨਾਂ ਦੇ ਰੇਹੜੇ 'ਚ ਪਾਓ ਤੁਸੀਂ, ਰੇਹੜੇ 'ਚ ਸਾਫ਼ ਸਫਾਈ ਰਹਿੰਦੀ ਆ। ਹੁਣ ਸੰਡੇ ਵਾਲੇ ਦਿਨ ਦੇਖ ਲਓ ਕਈ ਮੁਹੱਲਿਆਂ 'ਚ ਕਿੰਨਾ ਕੂੜਾ ਪਿਆ ਹੁੰਦਾ, ਉਹਨਾਂ ਨੂੰ ਪਤਾ ਵੀ ਅੱਜ ਨਹੀਂ ਆਉਣਾ, ਫੇਰ ਸਿੱਟੋ ਹੀ ਨਾ, ਮੰਡੇ ਨੂੰ ਆਉਣਾ, ਮੰਡੇ ਨੂੰ ਫੇਰ ਉਹਨਾਂ ਦੇ ਰੇਹੜੇ 'ਚ ਪਾ ਦਿਓ, ਕੋਈ ਗੱਲ ਨਹੀਂ, ਤੁਹਾਨੂੰ ਕੋਈ ਕਹਿੰਦਾ ਥੋੜ੍ਹਾ।
ਬਿਲਕੁਲ ਬਿਲਕੁਲ।
ਤੁਸੀਂ ਆਪਣੀ ਮਰਜ਼ੀ ਨਾਲ ਖੁਸ਼ੀ ਨਾਲ ਜੋ ਉਹਨਾਂ ਨੂੰ ਜੋ ਦੇਣਾ ਦਿਓ, ਉਹ ਵੀ ਤਾਂ ਲੱਗੇ ਦੇ ਵਿਚਾਰੇ ਸਾਫ਼ ਸਫਾਈ ਨੂੰ।
ਜੀ ਬਿਲਕੁਲ ਬਿਲਕੁਲ।
ਇਹ ਆ ਵੀ ਵਧੀਆ ਸਾਫ਼ ਸੁਥਰਾ ਬਾਜ਼ਾਰ ਹੋਵੇ, ਗਲੀ ਹੋਵੇ, ਕੋਈ ਆਪਣੇ ਰਿਸ਼ਤੇਦਾਰ ਆਉਣ, ਅਗਲਾ ਕਹੇ ਯਾਰ ਵਧੀਆ ਚੀਜ਼ ਆ, ਵਧੀਆ ਸਾਫ਼ ਸਫਾਈ ਆ। ਨਹੀਂ ਤਾਂ ਸਾਨੂੰ ਲੋਕਾਂ ਨੂੰ ਕਹਿਣਾ ਉਹਨਾਂ ਨੇ ਵੀ ਆ ਲਓ ਜੀ ਕੀ ਇੱਥੇ ਸਾਫ਼ ਸਫਾਈ ਨਹੀਂ ਹੈਗੀ। ਬਾਕੀ ਮੈਂ ਤੁਹਾਨੂੰ ਹੋਰ ਵੀ ਕਹਿ ਦਿੰਦਾ, ਕੁੱਤਿਆਂ ਦਾ ਵੀ ਜਿਹੜਾ ਬਹੁਤ ਸ਼ਹਿਰ ਦੇ ਵਿੱਚ ਸੀਗਾ ਸੀ, ਉਹ ਵੀ ਅਸੀਂ ਇੱਥੇ ਸ਼ੈਲਟਰ ਹੋਮ ਬਣਾ ਰਹੇ ਆ ਬਾਬੇ ਗਧੀਆ।
ਓਕੇ,
ਉਹ ਕੁੱਤਿਆਂ ਦਾ ਵੀ ਬਹੁਤ ਵਧੀਆ ਕੰਮ ਹੋ ਜਾਣਾ ਵਾ ਔਰ ਉਹ ਕੋਈ ਦਿੱਕਤ ਨਹੀਂ ਆਊਗੀ ਉਹ ਵੀ ਜਿਹੜੀ।
ਕੋਈ ਦਿੱਕਤ ਨਹੀਂ ਆਊ।
ਹਾਂਜੀ।
ਠੀਕ ਹੈ, ਤੁਸੀਂ ਸਾਡੇ ਨਾਲ ਜੁੜੇ ਔਰ ਸਾਡੇ ਸਾਰੇ ਸਵਾਲਾਂ ਦੇ ਜਵਾਬ ਬਾਖੂਬੀ ਦਿੱਤੇ ਔਰ ਬੜੇ ਸ਼ਾਂਤ ਸੁਭਾਅ ਦੇ ਹੋ ਤੁਸੀਂ, ਸਵਾਲ ਚਾਹੇ ਤਿੱਖਾ ਵੀ ਹੋਵੇ, ਬੜੇ ਠੰਡੇ ਹਿਸਾਬ ਦੇ ਨਾਲ ਤੁਸੀਂ ਉਹਨਾਂ ਦੇ ਜਵਾਬ ਦਿੱਤੇ।
ਨਹੀਂ ਨਹੀਂ, ਬਹੁਤ ਧੰਨਵਾਦ। ਨਹੀਂ ਨਹੀਂ, ਧੰਨਵਾਦ ਬਹੁਤ ਬਹੁਤ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇਹ ਸੀ ਸਾਡੇ ਨਾਲ ਸ਼ਹਿਰ ਫਗਵਾੜਾ ਦੇ ਮੇਅਰ ਰਾਮਪਾਲ ਉੱਪਲ ਜੀ, ਜਿਨ੍ਹਾਂ ਤੋਂ ਅਸੀਂ ਜੋ ਵੀ ਸ਼ਹਿਰ ਦੇ ਹੋ ਰਹੇ ਕੰਮ ਸੀ ਜਾਂ ਆਉਣ ਵਾਲੇ ਟਾਈਮ ਤੇ ਜਿਹੜੇ ਕੰਮਾਂ ਦੀ ਲੋਕ ਡਿਮਾਂਡ ਕਰਦੇ ਆ ਉਹ ਸਵਾਲ ਕੀਤੇ। ਕੁਝ ਵਿਰੋਧੀਆਂ ਦੇ ਸਵਾਲ ਹੁੰਦੇ ਜੋ ਹਾਊਸ ਦੇ ਵਿੱਚ ਅਸੀਂ ਜਦੋਂ ਵੀਡੀਓਜ਼ ਸੁਣਦੇ ਸੀ ਤਾਂ ਸਾਡੇ ਬਹੁਤ ਸਾਰੇ ਸਵਾਲ ਸੀ ਕਿ ਜਦੋਂ ਮੇਅਰ ਸਾਹਿਬ ਦੇ ਨਾਲ ਬੈਠਾਂਗੇ ਤੇ ਇਹ ਸਵਾਲਾਂ ਦੇ ਜਵਾਬ ਜ਼ਰੂਰ ਲੈਣੇ ਚਾਹੀਦੇ ਨੇ। ਸੋ ਉਮੀਦ ਹੈ ਕਿ ਸ਼ਹਿਰ ਫਗਵਾੜਾ ਦੀ ਪ੍ਰਗਤੀ ਦੇ ਲਈ ਮੇਅਰ ਸਾਹਿਬ ਨੂੰ ਔਰ ਇਹਨਾਂ ਨੂੰ ਜੋ ਪਾਵਰਾਂ ਦਿੱਤੀਆਂ ਗਈਆਂ ਨੇ ਉਹਦਾ ਬਖੂਬੀ ਇਸਤੇਮਾਲ ਕਰਕੇ ਸ਼ਹਿਰ ਨੂੰ ਵਧੀਆ ਬਣਾਉਣ ਦੇ ਵਿੱਚ ਇਹ ਕਾਮਯਾਬ ਹੋਣਗੇ ਔਰ ਇਹਨਾਂ ਦਾ ਜਿਹੜਾ ਕਾਰਜਕਾਲ ਜਿਹੜਾ ਉਹਨਾਂ ਨੇ ਹੁਣ ਤੱਕ ਨਿਭਾਇਆ ਹੈ ਉਹਦੇ ਵਿੱਚ ਸੇਵਾਵਾਂ ਜਿਸ ਤਰੀਕੇ ਨਾਲ ਨਿਭਾਈਆਂ, ਆਉਣ ਵਾਲੇ ਟਾਈਮ ਦੇ ਵਿੱਚ ਵੀ ਸੇਵਾਵਾਂ ਨੂੰ ਉਸੇ ਤਰੀਕੇ ਦੇ ਨਾਲ ਨਿਭਾਉਂਦੇ ਰਹਿਣ। ਸੋ ਦੇਖਦੇ ਰਹੋ BillTVUK। ਧੰਨਵਾਦ।